ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਫਰਕ ਤਾਂ ਪੈ ਗਿਆ। ਫਰਕ ਤਾਂ ਪੈ ਗਿਆ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ ਜਿਨ੍ਹਾਂ ਦਾ ਸਰੋਕਾਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਨਾਲ ਜੁੜਿਆ ਹੁੰਦਾ ਹੈ। ਜੇਕਰ ਅੱਜ ਦੇ ਮੁੱਦੇ ਦੀ ਗੱਲ ਕਰੀਏ ਤਾਂ ਅੱਜ ਦਾ ਮੁੱਦਾ ਕਾਫੀ ਅਹਿਮ ਰਹਿਣ ਵਾਲਾ ਹੈ, ਕਿਉਂਕਿ ਪੰਥਕ ਸਿਆਸਤ ਦੇ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਹੀ ਉਥਲ-ਪੁਥਲ ਦੇ ਦਰਮਿਆਨ ਕੱਲ੍ਹ ਐਸਜੀਪੀਸੀ ਦੇ ਵੱਲੋਂ ਇੱਕ ਅਜਿਹਾ ਫੈਸਲਾ ਸੁਣਾਇਆ ਗਿਆ ਜਿਸ ਦੀ ਨਿੰਦਾ ਵੀ ਚਾਰੇ ਪਾਸੇ ਹੋ ਰਹੀ ਹੈ ਤੇ ਇੱਕ ਧਿਰ ਨੂੰ ਇਸ ਚੀਜ਼ ਦੀ ਜਿਹੜਾ ਹਮਦਰਦੀ ਵੀ ਮਿਲ ਰਹੀ ਹੈ। ਜੀ ਹਾਂ, ਤੁਸੀਂ ਸਹੀ ਸਮਝੇ, ਅਸੀਂ ਗੱਲ ਕਰ ਰਹੇ ਹਾਂ ਗਿਆਨੀ ਹਰਪ੍ਰੀਤ ਸਿੰਘ ਨੂੰ, ਜਿੱਥੇ ਐਸਜੀਪੀਸੀ ਦੇ ਵੱਲੋਂ ਬੀਤੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਉਹਨਾਂ ਤੋਂ ਲੈ ਲਈਆਂ ਗਈਆਂ ਨੇ ਤੇ ਹੁਣ ਨਵਾਂ ਤਖਤ ਤੇ ਜਥੇਦਾਰ ਜਿਹੜਾ ਉਹ ਲਗਾ ਦਿੱਤਾ ਗਿਆ ਤੇ ਇਸ ਸਭ ਦੇ ਦਰਮਿਆਨ ਗਿਆਨੀ ਹਰਪ੍ਰੀਤ ਸਿੰਘ ਨੂੰ ਹੁਣ ਸਮਰਥਨ ਮਿਲਣਾ ਵੀ ਸ਼ੁਰੂ ਹੋ ਗਿਆ, ਜਿੱਥੇ ਅੱਜ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਸ਼੍ਰੋਮਣੀ akali dal ਵਾਰਿਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਦੀ ਧਿਰ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਆਫਰ ਦਿੱਤਾ ਗਿਆ ਕਿ ਤੁਸੀਂ ਹੁਣ ਸਾਡੀ ਪਾਰਟੀ ਦੇ ਵਿੱਚ ਨੁਮਾਇੰਦਗੀ ਕਰੋ, ਅਸੀਂ ਮਿਲ ਕੇ ਪੰਜਾਬ ਬਚਾਵਾਂਗੇ। ਤੇ ਉੱਥੇ ਹੀ ਅੱਜ ਇਸ ਸਭ ਦੇ ਦਰਮਿਆਨ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰੋਗਰਾਮ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਉਚੇਚੇ ਤੌਰ ਤੇ ਮਹਿਮਾਨ ਵਜੋਂ ਪਹੁੰਚੇ ਤੇ ਨਾਲ ਦੀ ਨਾਲ ਕਈ ਤਿੱਖੇ ਨਿਸ਼ਾਨੇ ਜਿਹੜਾ ਨੇ ਸ਼੍ਰੋਮਣੀ akali dal ਦੇ ਉੱਤੇ ਸਾਧੇ। ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੋਮਣੀ akali dal ਨੂੰ ਭਗੌੜਾ ਦਲ ਕਿਹਾ ਤੇ ਨਾਲ ਦੀ ਨਾਲ ਸੁਖਬੀਰ ਸਿੰਘ ਹਾਥੀ ਨੂੰ ਜਿਹੜਾ ਮੁਗਲਾਂ ਦਾ ਪਾਗਲ ਹਾਥੀ ਕਰਾਰ ਕਿਹਾ। ਉਹਨਾਂ ਨੇ ਕਿਹਾ ਕਿ ਜਿਵੇਂ ਮੁਗਲਾਂ ਦਾ ਪਾਗਲ ਹਾਥੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਟੱਕਰਾਂ ਮਾਰ ਰਿਹਾ ਸੀ, ਉਸੇ ਤਰੀਕੇ ਨਾਲ ਹੁਣ ਸ਼੍ਰੋਮਣੀ akali dal ਦੇ ਪ੍ਰਧਾਨ sukhbir singh badal ਵੀ ਜਿਹੜਾ ਨੇ ਉਹ ਟੱਕਰਾਂ ਲੈ ਰਹੇ ਨੇ ਅਕਾਲ ਤਖਤ ਸਾਹਿਬ ਦੇ ਨਾਲ। ਪਰ ਇਸ ਸਭ ਦੇ ਦਰਮਿਆਨ ਹੁਣ ਗਿਆਨੀ ਹਰਪ੍ਰੀਤ ਸਿੰਘ ਦੀ ਇੱਕ ਮੁਲਾਕਾਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਬੀਤੇ ਦਿਨੀ ਦਿੱਲੀ ਚੋਣਾਂ ਦੇ ਨਤੀਜੇ ਆਏ ਨੇ, ਜਿਸ ਦੇ ਵਿੱਚ ਭਾਜਪਾ ਨੇ ਜਿੱਤ ਹਾਸਲ ਕੀਤੀ ਅਤੇ ਇਸ ਜਿੱਤ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਹੋਰਾਂ ਦਾ ਨਾਮ ਕਾਫੀ ਅਹਿਮ ਹੈ। ਕਈ ਵਾਰ ਗੱਲਾਂ ਚੱਲ ਰਹੀਆਂ ਨੇ ਕਿ ਉਹਨਾਂ ਨੂੰ ਮੁੱਖ ਮੰਤਰੀ ਵੀ ਲਗਾਇਆ ਜਾ ਸਕਦਾ ਹੈ। ਇਸ ਸਭ ਦੇ ਦਰਮਿਆਨ ਮਨਜਿੰਦਰ ਸਿੰਘ ਸਿਰਸਾ ਦੇ ਨਾਲ ਮੁਲਾਕਾਤ ਕਰਦੇ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਹੁਣ ਗੱਲਾਂ ਇਹ ਚੱਲ ਪਈਆਂ ਨੇ ਕਿ ਹਰਪ੍ਰੀਤ ਸਿੰਘ ਹੋਰਾਂ ਦੀ ਅਣਐਲਾਨੀ ਸਿਆਸਤ ਦੇ ਵਿੱਚ ਐਂਟਰੀ ਹੋ ਗਈ ਹੈ, ਕਿਉਂਕਿ ਬੀਤੇ ਦਿਨੀ ਇੱਕ ਵੱਡੇ ਜੇਕਰ ਕਹਿ ਦਈਏ ਤਾਂ ਡੇਰੇ ਦੇ ਮੁਖੀ ਦੇ ਵੱਲੋਂ ਵੀ ਉਹਨਾਂ ਨਾਲ ਮੁਲਾਕਾਤ ਕੀਤੀ ਸੀ। ਸੋ ਹੁਣ ਇਸ ਸਭ ਦੇ ਉੱਤੇ ਘੋਖ ਪੜਤਾਲ ਕਰਾਂਗੇ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੀਆਂ ਗੱਲਾਂ ਕਰਦੇ ਸੀ, ਜਿਹੜੇ ਇਲਜ਼ਾਮ ਲੱਗਦੇ ਸੀ ਕਿ ਇਹ ਤਾਂ ਅਕਾਲੀਆਂ ਦੇ ਨਹੀਂ ਭਾਜਪਾ ਦੇ ਨੁਮਾਇੰਦੇ ਨੇ, ਤਾਂ ਕੀ ਉਹ ਗੱਲਾਂ ਦੇ ਉੱਤੇ ਫੁੱਲ ਚੜ੍ਹ ਰਹੇ ਨੇ? ਕੀ ਸ਼੍ਰੋਮਣੀ akali dal ਦੇ ਵਿੱਚ ਹੁਣ ਗਿਆਨੀ ਹਰਪ੍ਰੀਤ ਸਿੰਘ ਕੋਈ ਅਹਿਮ ਰੋਲ ਨਿਭਾਉਣਗੇ? ਕੀ ਹੁਣ ਐਸਜੀਪੀਸੀ ਚੋਣਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਕੋਈ ਅਹਿਮ ਰੋਲ ਨਿਭਾਉਣਗੇ? ਇਹ ਸਭ ਦੇ ਉੱਤੇ ਘੋਖ ਪੜਤਾਲ ਕਰਾਂਗੇ। ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਬਾਈ।
ਬਹੁਤ ਬਹੁਤ ਧੰਨਵਾਦ ਵਿਵੇਕ ਜੀ ਤੁਹਾਡਾ ਤੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ ਸਭ ਨੂੰ।
ਜੀ ਸੁਖਬੀਰ, ਜਿਵੇਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਗਿਆਨੀ ਹਰਪ੍ਰੀਤ ਸਿੰਘ ਅੱਜ ਇੱਕ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ, ਉੱਥੇ ਉਹਨਾਂ ਦੇ ਵੱਲੋਂ ਐਲਾਨ ਕੀਤਾ ਜਾਂਦਾ ਹੈ ਤੇ ਨਾਲ ਦੀ ਨਾਲ ਕਈ ਗੰਭੀਰ ਇਲਜ਼ਾਮ ਸ਼੍ਰੋਮਣੀ akali dal ਦੇ ਉੱਤੇ ਲਗਾਏ ਜਾਂਦੇ ਨੇ। ਸਭ ਤੋਂ ਪਹਿਲਾਂ ਇਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਬਹੁਤ ਵੱਡੇ ਪੱਧਰ ਦੇ ਉੱਪਰ ਵਿਵੇਕ ਅੱਜ ਜਿਹੜੀ ਜਾਣਕਾਰੀ
ਜੀ। ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ sukhbirsinghbadal ਨੂੰ ਉਹਨਾਂ ਨੇ ਪਾਗਲ ਹਾਥੀ ਕਿਹਾ ਤੇ ਨਾਲ ਦੀ ਨਾਲ ਹੀ ਸ਼੍ਰੋਮਣੀ akali dal ਨੂੰ ਭਗੌੜਾ ਦਲ ਕਿਹਾ।
ਬਿਲਕੁਲ, ਬਹੁਤ ਸਾਰੀਆਂ ਜਾਣਕਾਰੀਆਂ ਅੱਜ ਦੇ ਦਿਨ ਦੇ ਵਿੱਚ ਅਹਿਮ ਰਹੀਆਂ। ਵਿਵੇਕ, ਜੇਕਰ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ akali dal ਦੇ ਉੱਪਰ ਲੰਬੇ ਸਮੇਂ ਤੋਂ ਇਲਜ਼ਾਮ ਜਿਹੜੇ ਜਿਸ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇਲਜ਼ਾਮ ਜਿਹੜੇ ਨੇ ਸ਼੍ਰੋਮਣੀ akali dal ਦੇ ਉੱਪਰ ਲਾਏ ਜਾ ਰਹੇ ਸੀ ਤੇ ਅੱਜ ਵੀ ਉਹਨਾਂ ਇਲਜ਼ਾਮਾਂ ਦੇ ਵਿੱਚ ਉਹਨਾਂ ਨੇ ਵਾਧਾ ਕੀਤਾ ਹੈ। ਵਾਧਾ ਮੈਂ ਤਾਂ ਕਰਕੇ ਕਹਿ ਰਿਹਾ ਕਿ ਵਿਵੇਕ, ਲਗਾਤਾਰ ਬਹੁਤ ਵੱਡੇ ਪੱਧਰ ਦੇ ਉੱਪਰ ਇਹ ਚੀਜ਼ਾਂ ਜਿਹੜੀਆਂ ਸੀ ਪ੍ਰਚਾਰੀਆਂ ਜਾ ਰਹੀਆਂ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲਾਂਭੇ ਕਰਨ ਦੀ ਕੋਸ਼ਿਸ਼ ਕਿਸੇ ਹੋਰ ਦੇ ਵੱਲੋਂ ਨਹੀਂ, ਇਹ SGPC ਦੇ ਮੋਢਿਆਂ ਉੱਪਰ ਦੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਪਿੱਛੇ ਜਿਹੜੇ ਸੂਤਰਧਾਰ ਨੇ ਜਾਂ ਫਿਰ ਪਿੱਛੇ ਜਿਨ੍ਹਾਂ ਦੇ ਵੱਲੋਂ ਸਾਰੀਆਂ ਕਾਰਵਾਈਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਉਹ sukhbir singh badal ਨੇ। ਹੁਣ sukhbir singh badal ਹੋਰੀ ਪਿੱਛੇ ਬਹਿ ਕੇ ਕਿਸ ਤਰੀਕੇ ਦੇ ਨਾਲ ਟੇਢੀ ਉਂਗਲੀ ਦੇ ਨਾਲ ਘੇ ਕੱਢਦੇ ਨਜ਼ਰ ਆਏ ਨੇ, ਇਹ ਸਾਰੀਆਂ ਸਥਿਤੀਆਂ ਆ ਬੀਤੇ ਕੱਲ ਹੋਈ ਕਾਰਵਾਈ ਦੇ ਵਿੱਚ ਆਪਾਂ ਜ਼ਰੂਰ ਸਮਝ ਸਕਦੇ ਹਾਂ ਜਾਂ ਫਿਰ ਅਨੁਮਾਨ ਇਸ ਦਾ ਲਗਾ ਸਕਦੇ ਹਾਂ। ਨਾਲ ਦੀ ਨਾਲ ਜਿਸ ਤਰੀਕੇ ਦੇ ਨਾਲ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਇੱਕ ਸਟੇਜ ਤੋਂ ਸੰਬੋਧਨ ਕਰਦਿਆਂ ਇਹ ਗੱਲਾਂ ਕਹੀਆਂ ਗਈਆਂ ਨੇ, ਕੈੜੇ ਤੇ ਤਿੱਖੇ ਪ੍ਰਹਾਰ ਕੀਤੇ ਗਏ ਨੇ, ਬੋਲ ਬੋਲੇ ਗਏ ਨੇ, ਉਹ ਬੋਲਾਂ ਦੇ ਜੇਕਰ ਅਰਥ ਕੱਢੇ ਜਾਣ ਤਾਂ ਉਹ ਸਾਰੀਆਂ ਸਥਿਤੀਆਂ ਵੀ ਕਿਤੇ ਨਾ ਕਿਤੇ ਸਪਸ਼ਟ ਕਰਦੀਆਂ ਨੇ ਕਿ ਇਸ ਵਕਤ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਬਿਲਕੁਲ ਉਸ ਤਰੀਕੇ ਦੇ ਨਾਲ ਹਾਵੀ ਹੁੰਦੇ ਨਜ਼ਰ ਆ ਰਹੇ ਨੇ ਜਿਵੇਂ ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਆਪਣੇ ਬਿਆਨਾਂ ਦੇ ਵਿੱਚ ਵਿਵੇਕ ਕਿਹਾ ਗਿਆ ਸੀ ਕਿ ਭਾਈ ਮੈਨੂੰ ਜੇਕਰ ਲਾਂਭੇ ਕੀਤਾ ਗਿਆ ਤਾਂ ਫਿਰ ਮੇਰੇ ਵੱਲੋਂ ਗਰਦ ਠਾਲਣ ਵਾਲੀਆਂ ਗੱਲਾਂ ਜਿਹੜੀਆਂ ਨੇ ਉਹ ਦੱਸੀਆਂ ਜਾਣਗੀਆਂ। ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਕਹਿੰਦੇ ਉਹਦਾ ਪਰਦਾ ਜਿਹੜਾ ਉਹ ਜਗਜ਼ਾਹਿਰ ਕੀਤਾ ਜਾਣਾ। ਹੁਣ ਪਰਦਾ ਜਿਹੜਾ ਉਹ ਜਗਜ਼ਾਹਿਰ ਹੌਲੀ-ਹੌਲੀ ਕੀਤਾ ਜਾਏਗਾ, ਪਰ ਉਸ ਤੋਂ ਪਹਿਲਾਂ ਜਿਸ ਤਰੀਕੇ ਉਹਨਾਂ ਤੱਕ ਜਾਣਕਾਰੀਆਂ ਪਹੁੰਚ ਚੁੱਕੀਆਂ ਨੇ ਜਾਂ ਫਿਰ ਕਹਿ ਲਈਏ ਕਿ ਆਫਰ ਪਹੁੰਚ ਰਹੇ ਨੇ, ਉਹਨਾਂ ਆਫਰਾਂ ਦੇ ਵਿਚਕਾਰ ਨਵੀਂ ਬਣੀ akali dal ਵਾਰਿਸ ਪੰਜਾਬ ਦੇ ਪਾਰਟੀ ਜਿਹੜੀ ਹੈ ਉਹਨਾਂ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਬਿਲਕੁਲ ਤੁਹਾਡਾ ਅਸੀਂ ਆਗਮਨ ਕਰਾਂਗੇ, ਤੁਹਾਡਾ ਸਵਾਗਤ ਕਰਾਂਗੇ, ਤੁਸੀਂ ਸਾਡੀ ਪਾਰਟੀ ਦੇ ਨਾਲ ਜੁੜ ਸਕਦੇ ਹੋ। ਹਾਲਾਂਕਿ ਉਹਨਾਂ ਦੇ ਵੱਲੋਂ ਆਫਰ ਪਹਿਲਾਂ ਵੀ ਜਿਹੜੇ ਨੇ ਦੋ ਠੁਕਰਾਏ ਗਏ ਨੇ, ਉਹ ਪਰ ਸੀਗੇ ਬਾਗੀ ਧੜੇ ਦੇ ਵੱਲੋਂ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ ਹੋਰਾਂ ਦੇ ਵੱਲੋਂ ਜਾਂ ਫਿਰ ਪ੍ਰੇਮ ਸਿੰਘ ਚੰਦੂ ਮਾਜਰਾ ਹੋਰਾਂ ਦੇ ਵੱਲੋਂ ਬੇਨਤੀਆਂ ਅਰਜ਼ੋਈਆਂ ਕੀਤੀਆਂ ਗਈਆਂ ਸੀ ਕਿ ਭਾਈ ਤੁਸੀਂ ਨਵੀਂ ਧਿਰ ਆਪਾਂ ਬਣਾਉਂਦੇ ਆ ਤੇ ਉਸ ਦੇ ਤੁਸੀਂ ਪ੍ਰਮੁੱਖ ਤੌਰ ਦੇ ਉੱਪਰ ਚਿਹਰੇ ਰਹੋਗੇ। ਪਰ ਇਹ ਸਭ ਦੇ ਦਰਮਿਆਨ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਹੋਰ ਖਾਲਸਾ ਹੋਰਾਂ ਦੀ ਪਾਰਟੀ ਦੇ ਨਾਲ ਉਹ ਜੁੜਦੇ ਨੇ, ਜੇਕਰ ਨਵੀਂ akali dal ਵਾਰਿਸ ਪੰਜਾਬ ਦੀ ਪਾਰਟੀ ਦੇ ਨਾਲ ਉਹ ਜੁੜਦੇ ਨੇ ਤਾਂ ਇੱਥੇ ਵੱਡੀ ਸਿਆਸੀ ਧਿਰ ਦੇ ਰੂਪ ਦੇ ਵਿੱਚ ਉਹ ਵਿਚਰ ਸਕਦੇ ਨੇ ਜਾਂ ਫਿਰ ਉਹਨਾਂ ਦੀ ਗਰਾਊਂਡ ਇੱਕ ਤਰੀਕੇ ਦੇ ਨਾਲ ਵਿਵੇਕ ਤਿਆਰ ਹੈ, ਕਿਉਂਕਿ 50% ਤਾਂ ਉਹਨਾਂ ਨੂੰ ਆਪਾਂ ਗਿਣ ਸਕਦੇ ਹਾਂ, ਕਿਉਂਕਿ 80% ਉਹਨਾਂ ਦੇ ਵੱਲੋਂ ਗੱਲ ਕੀਤੀ ਗਈ ਸੀ ਕਿ 80% ਲੋਕ ਉਹ ਭਾਵੇਂ ਸਿਆਸੀ ਹੋਣ ਜਾਂ ਫਿਰ ਪੰਥਕ ਗਲਿਆਰਿਆਂ ਦੇ ਵੱਡੇ ਆਗੂ ਹੋਣ, ਉਹ ਕਹਿੰਦੇ 80% ਜਿਹੜੇ ਇਹ ਆਗੂ ਨੇ ਇਹ ਮੇਰੇ ਸੰਪਰਕ ਦੇ ਵਿੱਚ ਨੇ ਤੇ ਇਹਨਾਂ ਨੂੰ ਲੈ ਕੇ ਉਹ ਵੱਡਾ ਇੱਕ ਕਦਮ ਜਿਹੜਾ ਉਹ ਚੁੱਕ ਸਕਦੇ ਨੇ। ਤੇ ਗਰਦ ਠਾਲਣ ਵਾਲੀ ਜਿਹੜੀ ਗੱਲ ਉਹਨਾਂ ਨੇ ਕੀਤੀ ਸੀ, ਉਹਦੀ ਪੂਰਤੀ ਵੀ ਉਹਨਾਂ ਦੇ ਬਿਆਨਾਂ ਦੇ ਵਿੱਚੋਂ ਕੁਝ ਕੁ ਹੁੰਦੀ ਦਿਖਾਈ ਦੇ ਰਹੀ ਹੈ। ਨਾਲ ਦੀ ਨਾਲ ਹੁਣ ਧਿਆਨ ਕੇਂਦਰ ਤੇ ਇੱਕ ਹੋਰ ਚੀਜ਼ ਕਰਦੀ ਹੈ, ਜਿਸ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਮੁਲਾਕਾਤ ਕੀਤੀ ਗਈ ਹੈ। ਜਿਸ ਦਿਨ ਰਿਜ਼ਲਟ ਆਇਆ ਸੀ, 8 ਫਰਵਰੀ 2025 ਨੂੰ ਰਿਜ਼ਲਟ ਆਉਂਦਾ ਹੈ ਦਿੱਲੀ ਦੀਆਂ ਚੋਣਾਂ ਦਾ, ਮਨਜਿੰਦਰ ਸਿੰਘ ਸਿਰਸਾ ਜਿੱਤਦੇ ਨੇ ਉੱਥੋਂ ਤੇ ਉਹਨਾਂ ਨੂੰ ਵਧਾਈਆਂ ਦੇਣ ਦੇ ਲਈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਉੱਥੇ ਪਹੁੰਚ ਕੀਤੀ ਗਈ। ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਜਦੋਂ ਦਿੱਲੀ ਪਹੁੰਚਦੇ ਨੇ, ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਕਹਿੰਦੇ ਕਿ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਮਨਜਿੰਦਰ ਸਿੰਘ ਸਿਰਸਾ ਹੋਰਾਂ ਨੂੰ। ਹਾਲਾਂਕਿ ਉਹ ਨਿੱਜੀ ਤੌਰ ਦੇ ਉੱਪਰ ਕਹਿ ਸਕਦੇ ਹਾਂ ਆਪਾਂ ਉਸ ਚੀਜ਼ ਨੂੰ ਕਿ ਉਹਨਾਂ ਦੇ ਮਨ ਦੇ ਵਿੱਚ ਵਲਵਲਾ ਹੋਵੇ ਜਾਂ ਫਿਰ ਉਹ ਸਿੱਖ ਪੰਥ ਦੇ ਵੱਡੇ ਆਗੂ ਸੀ, ਹੁਣ ਤਾਂ ਚਲੋ ਨਹੀਂ ਰਹੇ, ਪਰ ਉਸ ਵਕਤ ਉਹਨਾਂ ਨੇ ਆਦਰ ਸਤਿਕਾਰ ਮਾਣ ਦੇ ਨਾਲ ਉਹਨਾਂ ਨੂੰ ਸਰੋਪਾ ਭੇਟ ਕੀਤਾ ਹੋਵੇ। ਪਰ ਇਸ ਭੇਂਟ ਕੀਤੇ ਗਏ ਸਿਰੋਪਾਓ ਨੂੰ ਵੱਡੇ ਪੱਧਰ ਦੇ ਉੱਪਰ ਇਸ ਤਰੀਕੇ ਪ੍ਰਚਾਰਿਆ ਗਿਆ ਕਿ bjp ਦੇ ਨਾਲ ਸੰਪਰਕ ਦੁਬਾਰਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਦੁਬਾਰਾ ਸ਼ਬਦ ਮੈਂ ਤਾਂ ਕਰਕੇ ਇੱਥੇ ਵਰਤ ਰਿਹਾ ਵਿਵੇਕ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਵਿਰਸਾ ਸਿੰਘ ਵਲਟੋਹਾ ਦੀ ਪੇਸ਼ੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੇ ਸਾਹਮਣੇ, ਤਾਂ ਉਸ ਵਕਤ ਇੱਕ ਥਾਪੜ ਕੇ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜਾਓ ਭਾਈ, ਮੈਂ bjp ਦੇ ਆਗੂਆਂ ਦੇ ਨਾਲ ਗੱਲ ਕਰਨਾ ਹੈ। ਮੇਰੀ ਤਾਂ ਕਹਿੰਦੇ ਦੇਸ਼ ਦੇ ਗ੍ਰਹਿ ਮੰਤਰੀ ਦੇ ਨਾਲ ਵੀ ਗੱਲਬਾਤ ਹੁੰਦੀ ਹੈ, ਉਸ ਨੂੰ ਲੈ ਕੇ ਤੁਸੀਂ ਕੀ ਪ੍ਰਚਾਰਦੇ ਹੋ, ਉਸ ਨੂੰ ਲੈ ਕੇ ਤੁਸੀਂ ਇਹ ਸਾਰੀਆਂ ਗੱਲਾਂ ਕਿਵੇਂ ਕਰ ਸਕਦੇ ਹੋ? ਤੇ ਉਹ ਸਾਰੀਆਂ ਚੀਜ਼ਾਂ ਮਨਜਿੰਦਰ ਸਿੰਘ ਸਿਰਸਾ ਹੋਰਾਂ ਦੀ ਮੁਲਾਕਾਤ ਦੇ ਵਿੱਚ ਵੀ ਵੇਖਣ ਨੂੰ ਮਿਲੀਆਂ, ਅਜਿਹੇ ਦੋਸ਼ ਉਹਨਾਂ ਦੇ ਉੱਪਰ ਲੱਗੇ ਨੇ। ਹੁਣ ਇੱਕ ਗੱਲ ਤਾਂ ਇਹ ਵੀ ਸਮਝਣੀ ਪੈਣੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਇੱਕ ਗਰਾਊਂਡ ਤਾਂ ਜ਼ਰੂਰ ਤਿਆਰ ਕਰ ਰਹੇ ਨੇ, ਇਸ ਦੇ ਵਿੱਚ ਕੋਈ ਵੀ ਅਤਕਥਨੀ ਨਹੀਂ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਗਰਦ ਠਾਲੀ ਜਾਏਗੀ। ਹੁਣ ਗਰਦ ਠਾਲੀ ਜਾਏਗੀ ਇਕੱਲੇ ਬਿਆਨਾਂ ਦੇ ਵਿੱਚ ਜਾਂ ਫਿਰ ਇੱਕ ਨਵੀਂ ਸਿਆਸੀ ਧਿਰ ਉਹਨਾਂ ਦੇ ਵੱਲੋਂ ਖੜੀ ਕੀਤੀ ਜਾਏਗੀ, ਜਾਂ ਫਿਰ ਜਿਹੜੀ ਨਵੀਂ ਸਿਆਸੀ ਧਿਰ ਖੜੀ ਹੋ ਗਈ ਹੈ ਉਹਦੇ ਨਾਲ ਜੁੜ ਕੇ ਉਹਨਾਂ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾਣਗੀਆਂ। ਹੁਣ ਇੱਕ ਚੀਜ਼ ਇਹ ਵੀ ਸਮਝਣੀ ਵਾਜਬ ਹੈ, ਇੱਕ ਚੀਜ਼ ਇਹ ਵੀ ਸਮਝਣੀ ਜ਼ਰੂਰੀ ਹੈ, ਲਾਜ਼ਮੀ ਹੈ ਕਿ ਜਿਵੇਂ ਹਰਿਆਣਾ ਦੇ ਵਿੱਚ bjp ਦੇ ਵੱਲੋਂ ਸਰਪ੍ਰਸਤੀ ਕੀਤੀ ਜਾ ਰਹੀ ਹੈ ਗੁਰਦੁਆਰਾ ਕਮੇਟੀ ਦੀ, ਦਿੱਲੀ ਦੇ ਵਿੱਚ ਸਰਪ੍ਰਸਤੀ ਕੀਤੀ ਜਾ ਰਹੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇਸੇ ਤਰੀਕੇ ਨੰਦੇੜ ਦੇ ਵਿੱਚ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਰਪ੍ਰਸਤੀ ਜਿਹੜੀ ਆ ਉਹ bjp ਕਰਦੀ ਨਜ਼ਰ ਆ ਰਹੀ ਹੈ। ਤੇ ਇਸੇ ਤਰੀਕੇ ਦੇ ਨਾਲ ਇਸੇ ਤਰਜੀਹ ਦੇ ਉੱਪਰ ਕਿਤੇ ਨਾ ਕਿਤੇ bjp ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਸੱਤਾ ਦੇ ਉੱਪਰ ਕਾਬਜ ਹੋਵੇ। ਸਭ ਤੋਂ ਪਹਿਲਾਂ ਐਸਜੀਪੀਸੀ ਚੋਣਾਂ ਦੇ ਵਿੱਚ ਉਹਨਾਂ ਨੂੰ ਲਿਆ ਕੇ ਉਹਨਾਂ ਦੇ ਉੱਪਰ ਦਾਅ ਖੇਡਿਆ ਜਾ ਸਕਦਾ ਤੇ ਉਸ ਤੋਂ ਬਾਅਦ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਵੱਡੇ ਇਸ ਦੇ ਫਲਸਰੂਪ ਨਤੀਜੇ ਜਿਹੜੇ ਨੇ ਉਹ ਵੇਖੇ ਜਾ ਸਕਦੇ ਨੇ। ਪਰ ਇਸ ਵਕਤ ਜ਼ਰੂਰ ਚਰਚਾ ਦਾ ਵਿਸ਼ਾ ਬਣਿਆ ਪਿਆ।
ਪਰ ਸੁਖਬੀਰ, ਇੱਕ ਇਹ ਮੈਨੂੰ ਲੱਗਦਾ ਕਿ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਇਸ ਦੇ ਉੱਤੇ ਪੁਸ਼ਟੀਨੁਮਾ ਜਿਹੜੀ ਮੋਹਰ ਹੈ ਉਹ ਇਸ ਗੱਲ ਤੇ ਵੀ ਲੱਗਦੀ ਹੈ। ਤੁਹਾਨੂੰ ਯਾਦ ਹੋਏਗਾ ਕਿ ਅਸੀਂ ਪਹਿਲਾਂ ਵੀ ਇਹ ਗੱਲ ਕਰ ਰਹੇ ਸੀ ਕਿ ਐਸਜੀਪੀਸੀ ਦੀਆਂ ਚੋਣਾਂ ਡਿਲੇ ਹੋ ਸਕਦੀਆਂ ਨੇ।
ਬਿਲਕੁਲ।
ਉਹਦੇ ਅਫੀਸ਼ੀਅਲ ਜੇਕਰ ਆંકੜਿਆਂ ਦੇ ਉੱਤੇ ਗੱਲ ਕਰੀਏ ਤਾਂ ਤੁਹਾਨੂੰ ਯਾਦ ਹੋਏਗਾ ਕਿ ਚੰਡੀਗੜ੍ਹ ਦਫ਼ਤਰ ਦੇ ਵਿੱਚ ਸ਼੍ਰੋਮਣੀ akali dal ਨੇ ਇੱਕ ਮੀਟਿੰਗ ਕੀਤੀ, ਜਿਸ ਦੇ ਵਿੱਚ ਸ਼੍ਰੋਮਣੀ akali dal ਨਾਲ ਸੰਬੰਧਿਤ ਐਸਜੀਪੀਸੀ ਮੈਂਬਰਾਂ ਨੂੰ ਬੁਲਾਇਆ ਗਿਆ।
ਤੇ ਮੈਂਬਰਾਂ ਨੇ ਕਿਹਾ ਜੀ ਦੇਖੋ ਆ ਜਿਹੜੀ ਲਿਸਟ ਆਈ ਹੈ ਵੋਟਰਾਂ ਦੀ, ਇਸ ਦੇ ਵਿੱਚ ਕਿਸੇ ਦੇ ਨਾਮ ਪਿੱਛੇ ਸਿੰਘ ਨਹੀਂ, ਕਿਸੇ ਦੇ ਨਾਮ ਪਿੱਛੇ ਕੌਰ ਨਹੀਂ, ਤੇ ਇਹ ਤਾਂ ਗਲਤ ਸੂਚੀ ਹੈ।
ਹੂੰ
ਤੇ ਉਸ ਤੋਂ ਬਾਅਦ ਫਿਰ ਇਹ ਗੱਲ ਚੱਲੀ ਕਿ ਜੇ ਗਲਤ ਸੂਚੀ ਹੈ ਤਾਂ ਇਲੈਕਸ਼ਨ ਕਮਿਸ਼ਨ ਤੱਕ ਪਹੁੰਚ ਕੀਤੀ ਗਈ।
ਹੂੰ ਹੂੰ
ਉਹਨਾਂ ਨੇ ਜਿਹੜਾ ਸਮਾਂ ਦਿੱਤਾ ਹੈ, ਉਹ ਕਹਿੰਦੇ ਜੀ ਤੁਸੀਂ ਸਾਰੀ ਲਿਸਟ ਤਿਆਰ ਕਰਕੇ ਅਪ੍ਰੈਲ ਦੇ ਵਿੱਚ ਸਾਨੂੰ ਇਹ ਲਿਸਟ ਸਬਮਿਟ ਕਰਾ ਸਕਦੇ ਹੋ।
ਹੂੰ
ਤੇ ਜੇਕਰ ਅਪ੍ਰੈਲ ਦੇ ਵਿੱਚ ਲਿਸਟ ਸਬਮਿਟ ਹੋਣੀ ਹੈ ਤਾਂ ਇਹਦਾ ਮਤਲਬ ਫਿਰ SGPC ਚੋਣਾਂ ਖਿੱਚ ਧੂ ਕੇ ਮਈ ਜੂਨ ਤੱਕ ਚੱਲ ਗਈਆਂ, ਜਦਕਿ ਮਾਰਚ ਦੇ ਵਿੱਚ ਹੋਣੀਆਂ ਸੀਗੀਆਂ। ਤੇ ਇਸ ਸਭ ਦੇ ਵਿੱਚ ਭਾਜਪਾ ਦੇ ਇੱਕ ਆਗੂ ਨੇ, ਤੁਹਾਨੂੰ ਵੀ ਯਾਦ ਹੋਏਗਾ, ਤਜਿੰਦਰ, ਹਨਾ, ਜਿਹੜੇ ਅੰਮ੍ਰਿਤਸਰ ਤੋਂ ਸੰਧੂ ਸਾਹਿਬ ਜਿਹੜੇ ਚੋਣਾਂ ਲੜੇ ਸੀਗੇ ਲੋਕ ਸਭਾ ਦੀਆਂ, ਉਹ ਪਹਿਲਾਂ ਨਾਮ ਲਿਖਦੇ ਸੀਗੇ ਤੇਜਿੰਦਰ ਸਿੰਘ ਸਿੱਧੂ, ਤੇ ਹੁਣ ਉਹ ਲਿਖਣ ਲੱਗ ਗਏ ਨੇ ਤੇਜਿੰਦਰ ਸਿੰਘ ਸਮੁੰਦਰੀ, ਕਿਉਂਕਿ ਤੇਜਾ ਸਿੰਘ ਸਮੁੰਦਰੀ ਸਾਹਿਬ ਦੇ ਉਹ ਪੋਤਰੇ ਨੇ।
ਹਾਂ, ਬਿਲਕੁਲ, ਹੂੰ ਹੂੰ ਪੋਤਰੇ ਨੇ, ਬਿਲਕੁਲ।
ਤੇ ਹੁਣ ਜੇ ਇੱਕ ਉਹਨਾਂ ਨੇ ਆਪਣੇ ਨਾਮ ਦੇ ਪਿੱਛੋਂ ਆਪਣਾ ਸਰਨੇਮ ਹਟਾ ਕੇ ਪੰਥਕ ਨਾਮ ਚੁਣਿਆ ਹੈ ਸਮੁੰਦਰੀ, ਤਾਂ ਇਹਦਾ ਮਤਲਬ ਫਿਰ ਭਾਜਪਾ ਦੇ ਅੰਦਰ ਕੋਈ ਸਿਆਸੀ ਖਿਚੜੀ ਵੀ ਪੱਕ ਰਹੀ ਹੈ, ਇਹ ਤਾਂ ਮੰਨ ਸਕਦੇ ਹਾਂ।
ਹੂੰ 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 ਬਿਲਕੁਲ, ਇਹਨੂੰ ਮੰਨ ਸਕਦੇ ਆ। ਨਾਲ ਦੀ ਨਾਲ ਜਿਸ ਤਰੀਕੇ ਵਿਵੇਕ ਤੁਸੀਂ ਇਹ ਜਾਣਕਾਰੀਆਂ ਦੇ ਰਹੇ ਹੋ, ਜਾਣਕਾਰੀਆਂ ਹੋਰ ਵੀ ਬਹੁਤ ਸਾਰੀਆਂ ਨੇ। ਜਿਵੇਂ ਪਹਿਲੀ ਜਿਵੇਂ ਆਪਾਂ ਗੱਲ ਕਰ ਰਹੇ ਸੀ ਮਨਜਿੰਦਰ ਸਿੰਘ ਸਿਰਸਾ ਹੋਰਾਂ ਦੀ, ਹੁਣ ਇੱਕ ਗੱਲ ਸਮਝੀ ਇੱਥੇ ਜ਼ਰੂਰ ਜਾਵੇ ਕਿ ਮਨਜਿੰਦਰ ਸਿੰਘ ਸਿਰਸਾ ਉਹ ਚਿਹਰਾ ਨੇ ਜਿਹੜੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚੰਗੇ ਤਰੀਕੇ ਦੇ ਨਾਲ ਜਾਣਦੇ ਨੇ, ਪੰਜਾਬ ਦੇ ਵਿੱਚ ਸਿੱਖ ਸਿਆਸਤ ਦੇ ਵਿੱਚ ਕਿਹੜੇ ਮੁੱਦੇ ਮੁਫਾਦਾਂ ਦੇ ਉੱਪਰ ਵੋਟਾਂ ਨੂੰ ਕੰਟਰੋਲ ਕੀਤਾ ਜਾ ਸਕਦਾ ਜਾਂ ਫਿਰ ਇਹ ਕਿਹੜੇ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਸਿੱਖ ਗੰਭੀਰ ਰੂਪ ਦੇ ਵਿੱਚ ਸੋਚਦੇ ਨੇ, ਤੇ ਜੇਕਰ ਉਹਨਾਂ ਮਸਲਿਆਂ ਦੇ ਉੱਪਰ ਕੁਝ ਵੀ ਕਰਨ ਦੀ ਗੱਲ ਆਖੀ ਜਾਵੇ ਤਾਂ ਉਹ ਵੱਡੇ ਪੱਧਰ ਦੇ ਉੱਪਰ ਸਿੱਖ ਸਿਆਸਤ ਦੇ ਵਿੱਚ ਆਪਣਾ ਦਮਖਮ ਜਿਹੜਾ ਉਹ ਅਜਮਾ ਸਕਦੇ ਨੇ। ਹੁਣ ਨਾਲ ਦੀ ਨਾਲ ਇਹ ਵੀ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਦੇ ਵੱਲੋਂ ਉੱਥੇ ਜਿਹੜੀ ਜਿੱਤ ਪ੍ਰਾਪਤ ਕੀਤੀ ਗਈ ਆ, ਉਸ ਤੋਂ ਬਾਅਦ ਉਹਨਾਂ ਦੇ ਨਾਮ ਦੇ ਉੱਪਰ ਮੁੱਖ ਮੰਤਰੀ ਦੇ ਤੌਰ ਦੇ ਉੱਪਰ ਵੀ ਮੋਹਰ ਲੱਗ ਸਕਦੀ ਹੈ, ਕਿਉਂਕਿ ਟੌਪ 5 ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਹੋਰਾਂ ਦਾ ਨਾਮ ਆਇਆ। ਹੁਣ ਉੱਥੇ bjp ਆਗੂ ਮਨਜਿੰਦਰ ਸਿੰਘ ਸਿਰਸਾ ਨੇ ਪੰਜਾਬ ਦੇ ਵਿੱਚ, ਜਿਵੇਂ ਤੁਸੀਂ ਸੰਧੂ ਸਾਹਿਬ ਦੀ ਗੱਲ ਕੀਤੀ ਅੰਮ੍ਰਿਤਸਰ ਸਾਹਿਬ ਤੋਂ ਜਿਨ੍ਹਾਂ ਦੇ ਵੱਲੋਂ ਚੋਣ ਲੜੀ ਗਈ, ਤੇ ਹੁਣ ਤੇਜਾ ਸਿੰਘ ਸਮੁੰਦਰੀ ਹੋਰਾਂ ਦੇ ਉਹ ਪੋਤਰਾ ਸਾਹਿਬ ਨੇ ਤੇ ਉਹ ਆਪਣੇ ਨਾਮ ਦੇ ਪਿੱਛੇ ਸਮੁੰਦਰੀ ਵੀ ਲਾ ਰਹੇ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਸਭ ਦਾ ਮੰਤਵ ਤਾਂ ਇੱਕੋ ਹੀ ਹੈ, bjp ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਆਪਣਾ ਸਿਆਸੀ ਪੈਰ ਇਸ ਤਰੀਕੇ ਜਮਾਉਣਾ ਚਾਹੁੰਦੀ ਹੈ ਜਿਸ ਦੇ ਨਾਲ ਉਹਨਾਂ ਨੂੰ ਪੰਜਾਬ ਦੇ ਵਿੱਚ ਸਰਪ੍ਰਸਤੀ ਕਰਨ ਦਾ ਮੌਕਾ ਵੀ ਮਿਲੇ। ਨਾਲ ਦੀ ਨਾਲ ਉਹ ਕੁਝ ਕੁ ਇਦਾਂ ਦੇ ਚਿਹਰਿਆਂ ਨੂੰ ਵੀ ਕਹਿ ਲਈਏ ਕਿ ਲਾਈਨ ਅਪ ਕਰਕੇ ਰੱਖਣਾ ਚਾਹੁੰਦੀ ਹੈ, ਜਿਨ੍ਹਾਂ ਦੇ ਵਿੱਚ ਉਹ ਭਾਵੇਂ ਮਨਜਿੰਦਰ ਸਿੰਘ ਸਿਰਸਾ ਹੋਣ, ਉਹ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਹੋਣ, ਜਿਨ੍ਹਾਂ ਦਾ ਨਾਮ ਹੁਣ ਜੁੜਦਾ ਜਾ ਰਿਹਾ ਹੈ। ਅਸੀਂ ਇਹ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਕਿਸੇ ਤਰੀਕੇ ਦੇ ਨਾਲ ਕੋਈ ਥਾਪੜਾ ਮਿਲ ਚੁੱਕਾ ਹੈ।
ਪਰ ਸੁਖਬੀਰ ਦੇਖੋ, ਇੱਥੇ ਆਪਾਂ ਇਹ ਵੀ ਗੱਲ ਕਰ ਸਕਦੇ ਹਾਂ ਕਿ ਕਈ ਪੰਥਕ ਆਗੂ ਜਿਹੜੇ ਨੇ ਉਹ ਸਿੱਧੇ ਤੌਰ ਤੇ ਸ਼੍ਰੋਮਣੀ akali dal ਨਾਲ ਵਿਚਰਦੇ ਨੇ।
ਹੂੰ
ਆਪਾਂ ਬਾਹਲੀ ਦੂਰ ਕੀ ਜਾਣਾ, ਜੇ ਆਪਾਂ ਗੱਲ ਕਰੀਏ ਤਾਂ ਹਰਜਿੰਦਰ ਸਿੰਘ ਧਾਮੀ, ਹਾਲਾਂਕਿ ਉਹ SGPC ਦੇ ਨੁਮਾਇੰਦੇ ਨੇ, SGPC ਦੇ ਹੱਥ ਇਸ ਵੇਲੇ ਪੰਥ ਦੀ ਸਾਰੀ ਕਮਾਨ ਹੈ, ਉਹ ਸ਼ਰੇਆਮ ਜਿਹੜਾ ਨੇ ਉਹ ਭੁਗਤਦੇ ਨੇ ਸ਼੍ਰੋਮਣੀ akali dal ਦੇ ਪੱਖ ਦੇ ਵਿੱਚ।
ਬਿਲਕੁਲ।
ਇੱਥੇ ਆਪਾਂ ਇਹ ਕਿਵੇਂ ਮੰਨ ਲਈਏ ਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਗੂ ਨੇ ਜਾਂ ਫਿਰ ਪੰਥਕ ਆਗੂ ਨੇ, ਜੇਕਰ ਉਹ ਸ਼੍ਰੋਮਣੀ akali dal ਦੇ ਹੱਕ ਦੇ ਵਿੱਚ ਭੁਗਤਦੇ ਨੇ ਤਾਂ ਬਹੁਤ ਵਧੀਆ ਕੰਮ ਕਰਦੇ ਨੇ, ਜੇ ਉਹ ਕਿਸੇ ਹੋਰ ਸਿਆਸੀ ਆਗੂ ਨਾਲ, ਸਿਆਸੀ ਪਾਰਟੀ ਦੇ ਨਾਲ ਰਾਬਤਾ ਰੱਖਦੇ ਨੇ, ਗੱਲਬਾਤ ਕਰਦੇ ਨੇ ਤਾਂ ਉਹ ਮਾੜੇ ਹੋ ਗਏ।
ਹੂੰ ਹੂੰ
ਇਹ ਤਾਂ ਦੋਹਰੇ ਮਾਪਦੰਡ ਹੋ ਗਏ, ਕਿਉਂਕਿ ਦੇਖੋ ਸਿਆਸੀ ਪਾਰਟੀਆਂ ਦੇ ਵਿੱਚ ਜੇਕਰ ਧਾਰਮਿਕ ਜਾਂ ਪੰਥਕ ਆਗੂਆਂ ਦੀ ਐਂਟਰੀ ਹੁੰਦੀ ਹੈ ਜਾਂ ਉਹਨਾਂ ਦੇ ਨਾਲ ਨੇੜਤਾ ਵੱਧਦੀ ਹੈ, ਕਿਤੇ ਨਾ ਕਿਤੇ ਖਤਰਾ ਜਿਹੜਾ ਹੈ ਆਪਾਂ ਮੰਨ ਸਕਦੇ ਹਾਂ।
ਹੂੰ ਹੂੰ
ਪਰ ਆਪਾਂ ਇੱਕ ਸਿਧਾਂਤ ਦੇ ਉੱਤੇ ਕੰਮ ਕਰਦੇ ਹਾਂ ਮੀਰੀ ਪੀਰੀ ਦੇ ਵਿੱਚ, ਜਿੱਥੇ ਧਰਮ ਵੀ ਬਰਾਬਰ ਚੱਲਦਾ ਤੇ ਸਿਆਸਤ ਵੀ ਬਰਾਬਰ ਚੱਲਦੀ ਹੈ।
ਹੂੰ ਹੂੰ
ਤੇ ਫਿਰ ਮੈਨੂੰ ਨਹੀਂ ਲੱਗਦਾ ਕਿ ਇਸ ਦੇ ਵਿੱਚ ਜੇ ਗਿਆਨੀ ਹਰਪ੍ਰੀਤ ਸਿੰਘ ਭਾਜਪਾ ਦੇ ਕਿਸੇ ਉਮੀਦਵਾਰ ਨਾਲ ਮਿਲਦੇ ਨੇ, ਭਾਜਪਾ ਦੇ ਕਿਸੇ ਲੀਡਰ ਨਾਲ ਮਿਲਦੇ ਨੇ, ਤੇ ਜੇ ਉਹੀ ਖਿੜੇ ਮੱਥੇ ਉਹ akali dal ਦੇ ਆਗੂ ਨਾਲ ਮਿਲਦੇ ਨੇ, ਉਹੀ ਖਿੜੇ ਮੱਥੇ ਉਹ congress ਦੇ ਨਾਲ ਮਿਲਦੇ ਨੇ, ਤਾਂ ਇਹਦੇ ਵਿੱਚ ਕੋਈ ਦੁਚਿੱਤੀ ਵਾਲੀ ਗੱਲ ਤਾਂ ਹੈ ਹੀ ਨਹੀਂ ਗੀ, ਕਿਉਂਕਿ ਪੰਥਕ ਆਗੂ ਨੇ ਭਾਈ, ਉਹ ਕਿਹੜਾ ਕੋਈ ਛੋਟੀ ਮੋਟੀ ਹਸਤੀ ਸੀਗੇ।
ਹੂੰ ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਤਾਂ ਸਭ ਦਾ ਸਾਂਝਾ ਹੈ।
ਨਹੀਂ, ਇਹ ਬਿਲਕੁਲ, ਇਹ ਗੱਲਾਂ ਲਗਾਤਾਰ ਲੰਬੇ ਸਮੇਂ ਤੋਂ ਵਿਵੇਕ ਚੱਲਦੀਆਂ ਆ ਰਹੀਆਂ ਨੇ। ਤੁਹਾਨੂੰ ਯਾਦ ਹੋਣਾ ਕਿ ਜਦੋਂ ਸਾਬਕਾ ਸੀਐਮ ਪੰਜਾਬ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਹੁਣ ਸਾਂਸਦ ਬਣ ਚੁੱਕੇ ਨੇ, ਉਹਨਾਂ ਦੇ ਬੇਟੇ ਦੇ ਵਿਆਹ ਦੇ ਉੱਪਰ ਗਏ ਸੀ, ਉਸ ਵਕਤ ਵੀ ਵੱਡੇ ਸਵਾਲ ਉੱਠੇ। ਉਸ ਤੋਂ ਬਾਅਦ ਰਾਘਵ ਚੱਢਾ ਤੇ ਪਰਿਣੀਤੀ ਚੋਪੜਾ ਦੇ ਵਿਆਹ ਦੇ ਉੱਪਰ ਗਏ, ਉਸ ਵਕਤ ਵੀ ਵੱਡੇ ਸਵਾਲ ਉੱਠੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵਿਆਹ ਦੇ ਉੱਪਰ ਉਹਨਾਂ ਦੇ ਵੱਲੋਂ ਜਾਣਾ ਹੁੰਦਾ ਤਾਂ ਉਸ ਵਕਤ ਵੀ ਉਹ ਬਹੁਤ ਵੱਡੇ ਪੱਧਰ ਦੇ ਉੱਪਰ ਕ੍ਰਿਟੀਸਾਈਜ਼ ਕੀਤੇ ਜਾਂਦੇ ਨੇ ਕਿ ਭਾਈ ਤੁਹਾਡੇ ਵੱਲੋਂ ਉੱਥੇ ਜਾਇਆ ਗਿਆ ਤੇ ਸਿੱਖ ਰਹੁ ਰੀਤਾਂ ਜਿਹੜੀਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਤੁਹਾਡੇ ਵੱਲੋਂ ਦਰਕਨਾਰ ਕੀਤਾ ਗਿਆ। ਹਾਲਾਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਆਪਣੇ ਸਪਸ਼ਟੀਕਰਨ ਦੇ ਰੂਪ ਦੇ ਵਿੱਚ ਪੰਜਾਂ ਪਿਆਰਿਆਂ ਦੇ ਸਾਹਮਣੇ ਸਨਮੁਖ ਹੋ ਕੇ ਇਹ ਰੱਖ ਵੀ ਦਿੱਤੀਆਂ ਗਈਆਂ ਸੀ, ਪਰ ਆ ਜਿਹੜੀ ਇੱਕ ਜਾਂਚ ਕਮੇਟੀ ਦੀ ਰਿਪੋਰਟ ਨਿਕਲ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਨਿਕਲ ਕੇ ਸਾਹਮਣੇ ਆਈ ਹੈ, ਉਹਦੇ ਵਿੱਚ ਇਲਜ਼ਾਮ ਬਹੁਤ ਗੰਭੀਰ ਨੇ। ਉਹਦੇ ਵਿੱਚ ਤਾਂ ਇੱਕ ਫਾਈਲ ਦਾ ਜ਼ਿਕਰ ਵੀ ਹੋ ਰਿਹਾ ਵਿਵੇਕ ਕਿ ਇਹਨਾਂ ਦੇ ਵੱਲੋਂ ਇੱਕ ਫਾਈਲ ਇੱਧਰ ਉੱਧਰ ਕੀਤੀ ਗਈ ਹੈ ਜਾਂ ਫਿਰ ਆਪਣੇ ਕਹਿ ਲਈਏ ਕਿ ਅਕਾਲ ਤਖਤ ਦੇ ਜਥੇਦਾਰ ਹੋਣ ਦੇ ਪ੍ਰਭਾਵ ਪਾ ਕੇ ਉਸ ਜਾਂਚ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਵੇਖੋ ਨਾ, ਐਡੇ ਵੱਡੇ ਇਲਜ਼ਾਮ ਦਰਾਜ਼ਗੀਆਂ ਦੇ ਦੌਰ ਉਹਨਾਂ ਦੇ ਉੱਪਰ ਲੱਗਣ, ਐਡੇ ਵੱਡੇ ਇਲਜ਼ਾਮ ਉਹਨਾਂ ਦੇ ਉੱਪਰ ਲੱਗਣ ਤੇ ਇਹਨਾਂ ਤਮਾਮ ਇਲਜ਼ਾਮਾਂ ਦੇ ਫਲਸਰੂਪ ਜੇਕਰ ਉਹਨਾਂ ਦੇ ਵੱਲੋਂ ਇਸੇ ਸਮੇਂ ਦੇ ਦਰਮਿਆਨ ਕਿਸੇ ਵੱਡੇ ਐਸੇ ਆਗੂ ਦੇ ਨਾਲ ਮਿਲਿਆ ਜਾਵੇ, ਉਹ ਵੀ ਕਿਸੇ ਐਸੀ ਪਾਰਟੀ ਦੇ ਨਾਲ ਸੰਬੰਧ ਰੱਖਣ ਵਾਲਾ ਜਿਹਦੇ ਨਾਲ ਤੂੰ ਤੂੰ ਮੈਂ ਮੈਂ ਜਾਂ ਫਿਰ ਚੱਕ ਲੋ ਰੱਖ ਲੋ ਚੱਲਦੀ ਹੋਵੇ, ਤੇ ਉਹ ਸਾਰੀ ਪਾਰਟੀ ਦੇ ਆਗੂਆਂ ਦੇ ਨਾਲ ਮੁਲਾਕਾਤ ਨੂੰ ਤਾਂ ਇੱਕ ਵੱਡੇ ਪੱਧਰ ਦੇ ਉੱਪਰ ਸਵਾਲੀਆ ਨਿਸ਼ਾਨਾਂ ਦਾ ਸਾਹਮਣਾ ਕਰਨਾ ਪੈ ਹੀ ਸਕਦਾ ਹੈ, ਜਿਹੜਾ ਕਿ ਕਰਨਾ ਪੈ ਵੀ ਰਿਹਾ ਹੈ। ਇਹ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਚੀਜ਼ ਤਾਂ ਸਪਸ਼ਟ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਹੁਣ ਕਿਸੇ ਵੀ ਪਾਸੇ ਨੂੰ ਕਦਮ ਪੁੱਟਿਆ ਜਾਵੇ ਤਾਂ ਉਹਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਹੀ ਜਾਣਾ। ਉਹ ਭਾਵੇਂ ਕਿਸੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਇੱਕ ਪ੍ਰੋਗਰਾਮ ਦੇ ਉੱਪਰ ਜਾ ਕੇ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਜਾਵੇ, ਜਿਵੇਂ ਕਿ ਤੁਸੀਂ ਹਾਥੀ ਵਾਲੀ ਗੱਲ ਕਹੀ ਹੈ ਕਿ sukhbir singh badal ਹੋਰਾਂ ਨੂੰ ਉਹਨਾਂ ਨੇ ਇੱਕ ਪਾਗਲ ਹਾਥੀ ਦਾ ਕਰਾਰ ਦੇ ਦਿੱਤਾ ਹੈ। ਨਾਲ ਦੀ ਨਾਲ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਚੀਜ਼ ਹੋਰ ਸਪਸ਼ਟ ਹੈ ਕਿ ਹੁਣ ਉਹਨਾਂ ਦੇ ਵੱਲੋਂ ਕਿਸੇ ਪਾਰਟੀ ਦੇ ਆਗੂ ਦੇ ਨਾਲ ਭਾਵੇਂ ਫਤਿਹ ਦੀ ਸਾਂਝ ਹੀ ਪਾਈ ਜਾਵੇ, ਉਸ ਵਕਤ ਖਬਰਾਂ ਇਹੀ ਚੱਲਣੀਆਂ ਨੇ ਕਿ ਭਾਈ ਉਹਨਾਂ ਦੇ ਵੱਲੋਂ ਇਸ ਫਲਾਣੀ ਪਾਰਟੀ ਦੇ ਆਗੂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਮੁਲਾਕਾਤ ਉਹਨਾਂ ਦੇ ਵੱਲੋਂ ਕੀਤੀ ਗਈ ਹੈ, ਤੇ ਹੋ ਸਕਦਾ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਕੋਈ ਸਿਆਸੀ ਰਸੂਖ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ ਜਾਂ ਫਿਰ ਸਿਆਸਤ ਦੇ ਵਿੱਚ ਵਿਚਰਨ ਦਾ ਕਰਕੇ ਉਹਨਾਂ ਦੇ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾਣ। ਪਰ ਇਸ ਵਕਤ ਕਿਤੇ ਨਾ ਕਿਤੇ ਸਿਆਸੀ ਗਲਿਆਰਿਆਂ ਤੇ ਪੰਥਕ ਗਲਿਆਰਿਆਂ ਦੇ ਵਿੱਚ ਇਹ ਗੱਲ ਜ਼ਰੂਰ ਚੱਲ ਰਹੀ ਹੈ ਕਿ ਭਾਈ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਇੱਕ ਨਵੀਂ ਧਿਰ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦਾ ਕਰਕੇ ਉਹਨਾਂ ਦੇ ਵੱਲੋਂ ਵੱਖ-ਵੱਖ ਸੰਬੋਧਨਾਂ ਦੇ ਵਿੱਚ ਤਿੱਖੇ ਸ਼ਬਦਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਉਹ ਭਾਵੇਂ ਸ਼੍ਰੋਮਣੀ akali dal ਹੋਵੇ, ਉਹ ਭਾਵੇਂ ਹੋਵੇ ਕਿ ਜਿਨ੍ਹਾਂ ਦੇ ਵੱਲੋਂ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ, ਜਾਂ ਫਿਰ ਇੱਕ ਖਾਸ ਟੋਲੇ ਦੀ ਜਿਹੜੀ ਉਹਨਾਂ ਦੇ ਵੱਲੋਂ ਗੱਲ ਕੀਤੀ ਜਾਂਦੀ ਹੁੰਦੀ ਹੈ, ਉਸ ਟੋਲੇ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇਹ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਫਲਸਰੂਪ ਬਹੁਤ ਕੁਝ ਇਦਾਂ ਦਾ ਹੋ ਰਿਹਾ ਹੈ ਜਿਹੜਾ ਕਿ ਨਹੀਂ ਹੋਣਾ ਚਾਹੀਦਾ, ਜਿਹਦੇ ਬਾਰੇ ਕਿ ਗੱਲ ਨਹੀਂ ਹੋਣੀ ਚਾਹੀਦੀ, ਜਿਹਦੀ ਗੱਲ ਹੋਣੀ ਚਾਹੀਦੀ ਹੈ ਉਹ ਕਿਤੇ ਨਾ ਕਿਤੇ ਆਸੇ-ਪਾਸੇ ਮੁੱਦੇ ਹੁੰਦੇ ਜਾ ਰਹੇ ਨੇ।
ਜੀ, ਤੁਸੀਂ ਜ਼ਿਕਰ ਕੀਤਾ ਕਿ ਸਿਆਸੀ ਪਾਰਟੀਆਂ ਦੇ ਨਾਲ ਚੱਕ ਲੋ ਰੱਖ ਲੋ ਚੱਲਦੀ ਹੈ, ਪਰ ਫਿਰ ਜਦੋਂ ਪੰਥ ਦੇ ਨੁਮਾਇੰਦੇ ਗੱਲ ਕਰਦੇ ਨੇ ਤਾਂ ਜ਼ਰੂਰ ਇਸ ਦਾ ਜਿਹੜਾ ਨੁਕਸਾਨ ਹੁੰਦਾ।
ਹੂੰ
ਪਰ ਵੱਡਾ ਸਵਾਲ ਤਾਂ ਸੁਖਬੀਰ ਇੱਥੇ, ਅਸੀਂ ਬੀਤੇ ਦਿਨਾਂ ਤੋਂ ਕਈ ਤਸਵੀਰਾਂ ਦੇਖੀਆਂ ਨੇ, ਚਾਹੇ ਉਹ sukhbir singh badal ਹੋਣ, ਇੱਕ ਤਸਵੀਰ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਇੱਧਰ ਰਾਣਾ ਗੁਰਜੀਤ ਬੈਠੇ ਨੇ, ਗੱਭੇ sukhbir singh badal ਬੈਠੇ ਨੇ, ਫਿਰ ਰਖੜਾ ਸਾਹਿਬ ਬੈਠੇ ਨੇ, ਫਿਰ ਚੰਦੂ ਮਾਜਰਾ ਸਾਹਿਬ ਬੈਠੇ ਨੇ, ਫਿਰ ਭੁੰਦੜ ਸਾਹਿਬ ਬੈਠੇ ਨੇ, ਹਨਾ, ਫਤਿਹ ਜੰਗ ਬਾਜਵਾ ਬੈਠੇ ਨੇ।
ਹੂੰ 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 ਹੂੰ
ਵੱਡਾ ਸਵਾਲ ਤਾਂ ਇਹ ਹੈ ਕਿ ਪ੍ਰਧਾਨ ਸਾਹਿਬ ਦੇ ਪੋਤੇ ਦੇ ਵਿਆਹ ਦੇ ਵਿੱਚ ਵੀ ਪ੍ਰਧਾਨ ਸਾਹਿਬ ਜਾਂਦੇ ਨੇ, ਹਨਾ।
ਹੂੰ
ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ rahul gandhi ਦੇ ਨਾਲ ਏਅਰਪੋਰਟ ਤੇ ਵੀ ਦੇਖਦੇ ਨੇ, ਦੋਵੇਂ ਜਿਹੜਾ ਹੱਸਦੇ ਹੱਸਦੇ ਆਉਂਦੇ ਸੀ।
ਹੂੰ
ਤਾਂ ਫਿਰ ਇਹਦੇ ਵਿੱਚ ਜਦੋਂ ਪੰਥਕ ਆਗੂਆਂ ਦੇ ਉੱਤੇ ਗੱਲ ਆਉਂਦੀ ਹੈ, ਦੇਖੋ ਮੈਂ ਚਾਹੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਜਿਹੜੇ ਇਲਜ਼ਾਮ ਨੇ ਉਹ ਠੀਕ ਨੇ ਗਲਤ ਨੇ, ਮੈਂ ਕਿਸੇ ਦੇ ਪੱਖ ਦੀ ਗੱਲ ਨਹੀਂ ਕਰ ਰਿਹਾ, ਪਰ ਮਸਲਾ ਇੱਥੇ ਇਹ ਹੈ ਕਿ ਕਿਸੇ ਦੀ ਕਿਰਦਾਰ ਕੁਸ਼ੀ ਕਿਸ ਲੈਵਲ ਤੱਕ।
ਹੂੰ ਹੂੰ ਹੂੰ
ਜੇ ਤੁਹਾਨੂੰ ਹੁਣ ਜਿਹੜੀ ਰਿਪੋਰਟ ਆਈ ਹੈ ਉਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਇਹ ਦੋਸ਼ ਸਾਬਤ ਤਾਂ ਨਹੀਂ ਹੋਏ ਕਿ ਇਹ ਸੰਬੰਧ ਰਹੇ ਇਹਨਾਂ ਦੇ ਉਸ ਲੜਕੀ ਦੇ ਨਾਲ।
ਹੂੰ ਹੂੰ
ਉਹ ਗੱਲ ਤਾਂ ਇੱਥੇ ਘੁਮਾ ਕੇ ਕਰਤੀ ਆਲ ਓਵਰ ਕਿ ਇਹਨਾਂ ਦੇ ਵੱਲੋਂ ਇੱਕ ਫਾਈਲ ਗਾਇਬ ਕੀਤੀ ਗਈ ਹੈ, ਇਹਨਾਂ ਦੇ ਵੱਲੋਂ ਜੀ ਇੱਕ ਉਹ ਸਿੰਘ ਸਾਹਿਬਾਨਾਂ ਦੇ ਹਾਜ਼ਰੀ ਦੇ ਵਿੱਚ ਪਾਠ, ਪੰਜਾਂ ਪਿਆਰਿਆਂ ਦੇ ਹਨਾ ਹਾਜ਼ਰੀ ਦੇ ਵਿੱਚ ਪਾਠ ਰਕਵਾ ਕੇ ਇਹਨਾਂ ਨੇ ਫਸੀਲ ਤੋਂ ਖੜ ਕੇ ਸਪਸ਼ਟੀਕਰਨ ਦਿੱਤਾ, ਪਾਠ ਦੇ ਵਿੱਚ ਵਿਘਨ ਪਾਇਆ ਹੈ।
ਹੂੰ ਹੂੰ ਪੰਜਾਂ ਪਿਆਰਿਆਂ ਦੇ ਆਪਣਾ ਸਪਸ਼ਟੀਕਰਨ ਦਿੱਤਾ ਗਿਆ। ਹੂੰ
ਇਹ ਸਾਰੇ ਮੁੱਦਿਆਂ ਦੇ ਉੱਤੇ ਇਹਨਾਂ ਨੂੰ ਬਰਖਾਸਤ ਕੀਤਾ ਗਿਆ ਹੈ। ਉਹ ਮੁੱਦਾ ਤਾਂ ਉਹ ਕਿਤੇ ਆਏ ਹੀ ਨਹੀਂ ਜਿਸ ਦੇ ਇਲਜ਼ਾਮ ਇਹਨਾਂ ਦੇ ਉੱਤੇ ਲੱਗ ਰਹੇ ਸੀਗੇ।
ਬਿਲਕੁਲ। ਇੱਕ ਵਿਵੇਕ, ਇਹਦੇ ਵਿੱਚ ਮੈਂ ਗੱਲ ਹੋਰ ਜੋੜ ਦਿੰਦਾ ਕਿ ਇਲਜ਼ਾਮ ਉਹਨਾਂ ਦੇ ਉੱਪਰ ਇਹ ਵੀ ਲੱਗੇ ਨੇ ਕਿ ਵਿਰਸਾ ਸਿੰਘ ਵਲਟੋਹਾ ਹੋਰਾਂ ਦੇ ਬਾਰੇ ਉਹ ਇਹ ਕਹਿ ਰਹੇ ਸੀ ਕਿ ਮੈਨੂੰ ਧਮਕਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਮੇਰੇ ਪਰਿਵਾਰ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਮੇਰੀਆਂ ਧੀਆਂ ਦੇ ਬਾਰੇ ਕਹਿੰਦੇ ਕਿ ਕੁਝ ਗਲਤ ਬੋਲਿਆ ਜਾ ਰਿਹਾ ਹੈ। ਕਹਿੰਦੇ ਕਿ ਇਹ ਇਲਜ਼ਾਮ ਜਿਹੜੇ ਉਹਨਾਂ ਦੇ ਵੱਲੋਂ ਵਿਰਸਾ ਸਿੰਘ ਵਲਟੋਹਾ ਹੋਰਾਂ ਦੇ ਉੱਪਰ ਲਾਏ ਗਏ ਸੀ, ਇਹਨਾਂ ਇਲਜ਼ਾਮਾਂ ਦੇ ਫਲਸਰੂਪ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਕੋਈ ਸਬੂਤ ਅਜੇ ਤੱਕ ਪੇਸ਼ ਨਹੀਂ ਕੀਤਾ ਗਿਆ। ਇਹ ਵੀ ਇੱਕ ਵੱਡਾ ਕਾਰਨ ਰਿਹਾ ਉਹਨਾਂ ਦੇ ਉੱਪਰ ਕਾਰਵਾਈ ਦਾ। ਹੁਣ ਵਿਰਸਾ ਸਿੰਘ ਵਲਟੋਹਾ ਹੋਰਾਂ ਦੇ ਉੱਪਰ ਤਮਾਮ ਜਿਹੜੇ ਦੋਸ਼ ਲਾਏ ਗਏ ਸੀ ਉਹਨਾਂ
ਅੱਛਾ, ਮੈਂ ਇੱਕ ਤੁਹਾਨੂੰ ਵਿਰਸਾ ਸਿੰਘ ਵਲਟੋਹਾ ਸਾਹਿਬ ਦੇ ਬਾਰੇ, ਮੇਰੇ ਹੁਣ ਤੁਸੀਂ ਗੱਲ ਛੇੜਤੀ ਤਾਂ ਮੇਰੇ ਦਿਮਾਗ 'ਚ ਆ ਗਿਆ।
ਹੂੰ
ਹਾਲਾਂਕਿ ਮੈਂ ਇੱਥੇ ਇੱਕ ਫੋਟੋ ਲਗਾਉਣੀ ਸੀ, ਤਸਵੀਰ ਲਗਾਉਣੀ ਸੀ, ਪਰ ਹੁਣ ਤੁਸੀਂ ਇੱਦੀ ਗੱਲ ਕਰਦੇ ਦੇ ਵਿੱਚ ਆ ਗਿਆ।
ਹੂੰ
ਬੜੀ ਹੈਰਾਨੀ ਦੀ ਗੱਲ ਹੈ ਕਿ ਕੱਲ ਮੈਂ ਛੁੱਟੀ ਤੇ ਸੀਗਾ, ਮੈਂ ਘਰ ਸੀਗਾ, ਤੇ ਵੈਸੇ ਤਾਂ ਜੋ ਇੱਕ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਉਹ ਇਹ ਹੋਇਆ ਜੀ ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ akali dal ਤੋਂ 10 ਸਾਲ ਦੇ ਲਈ ਬਾਹਰ ਨੇ, ਹਿੱਸਾ ਹੀ ਹੈ ਨਹੀਂਗੇ।
ਹੂੰ ਹੂੰ ਜੀ, ਹਿੱਸਾ ਹੀ ਨਹੀਂ ਨੇ, ਹੂੰ
ਮਤਲਬ ਉਹਨਾਂ ਨੂੰ ਇੱਕ ਆਮ ਨਾਗਰਿਕ ਦੇ ਵਿੱਚ ਅਸੀਂ ਗਿਣ ਸਕਦੇ ਹਾਂ, ਕੋਈ ਹੁਣ ਪੋਲੀਟੀਸ਼ੀਅਨ ਨਹੀਂ ਹੈਗੇ, ਕੋਈ ਸ਼੍ਰੋਮਣੀ akali dal ਦੇ ਕਿਸੇ ਵਿੰਗ ਦੇ ਕਿਸੇ ਇਕਾਈ ਦੇ ਉਹ ਕੁਝ ਨਹੀਂ ਲੱਗਦੇ।
ਹੂੰ
ਕੱਲ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਫੈਸਲਾ ਆਇਆ, ਮੇਰੇ ਖਿਆਲ ਨਾਲ ਸ਼ਾਮ ਦੇ 4 ਵਜੇ ਦਾ ਸਮਾਂ ਸੀਗਾ, ਤੇ ਮੈਂ ਏਦਾਂ ਹੀ ਫੋਨ ਚਲਾ ਰਿਹਾ ਸੀ, ਤਾਂ ਜਦੋਂ ਖਬਰ ਆਈ ਮੇਰੇ ਤੱਕ, ਤੇ ਸਾਡੀ ਵੀ ਆਦਤ ਹੁੰਦੀ ਹੈ ਕਿ ਇਹਦੇ ਵਿੱਚੋਂ ਖੋਜ ਪੜਤਾਲ ਕਰਨ ਦੀ, ਅੱਛਾ SGPC ਦੇ ਕਿਸੇ ਬੰਦੇ ਨੂੰ ਫੋਨ ਲਾ ਲਓ ਕਿ ਅੰਦਰ ਕੀ ਗੱਲ ਹੋਈ ਸੀ, ਕਿਉਂਕਿ ਸਾਨੂੰ ਜਦ ਤੱਕ ਮਸਲੇ ਦੀ ਡੂੰਘਾਈ ਦਾ ਨਹੀਂ ਪਤਾ ਨਾ, ਉਦੋਂ ਤੱਕ ਅਸੀਂ ਗੱਲ ਨਹੀਂ ਕਰ ਸਕਦੇ।
ਹੂੰ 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 ਹਾਂ ਹੂੰ ਨਹੀਂ ਕਰ ਸਕਦੇ ਬਿਲਕੁਲ।
ਤਾਂ ਇਸ ਸਭ ਦੇ ਦਰਮਿਆਨ ਸ਼੍ਰੋਮਣੀ akali dal ਦੇ ਇੱਕ ਬੰਦੇ ਦਾ ਮੇਰੇ ਕੋਲ ਮੈਸੇਜ ਆਉਂਦਾ ਹੈ, ਹਾਲਾਂਕਿ ਵਿਚਾਰੇ ਨੇ ਉਹ ਬਣਾਏ ਹੋਣੇ ਆ ਜਿਹੜੇ ਅੱਜ ਕੱਲ੍ਹ ਬਣਦੇ ਨੇ ਬ੍ਰੌਡਕਾਸਟ, ਹਨਾ, ਜਿਹਦੇ ਵਿੱਚ ਸਾਰੇ ਪੱਤਰਕਾਰ ਭਾਈਚਾਰੇ ਦੇ ਬੰਦੇ ਹੁੰਦੇ ਨੇ।
ਬ੍ਰੌਡਕਾਸਟ ਗਰੁੱਪ। ਹੂੰ ਹੂੰ
ਉਸ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਆਇਆ ਸਾਬਕਾ ਜਥੇਦਾਰ ਸਾਹਿਬ ਦਾ, ਗਿਆਨੀ ਰਣਜੀਤ ਸਿੰਘ ਦਾ, ਜਿਹੜੇ ਪਟਨਾ ਸਾਹਿਬ ਦੇ ਸੀਗੇ।
ਹੂੰ ਹੂੰ ਹਾਂ
ਉਸ ਤੋਂ ਬਾਅਦ ਫਿਰ ਇੱਕ ਨਾਮ ਆਇਆ ਪਰਮਜੀਤ ਸਰਨਾ ਦਾ।
ਹਾਂ
ਇਹ ਦੋਨੋਂ ਉਹ ਆਗੂ ਨੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਅਗੇਂਸਟ ਬੋਲਦੇ ਨੇ।
ਹੂੰ
ਤੀਸਰਾ ਜਦੋਂ ਨੰਬਰ ਆਇਆ, ਮੈਂ ਇੱਕ ਟਾਈਮ ਤੇ ਸੋਚਣ ਲੱਗ ਗਿਆ ਹੈ, ਉੱਥੇ ਲਿਖਿਆ ਸੀ ਵਿਰਸਾ ਸਿੰਘ ਵਲਟੋਹਾ ਅੰਕਲ।
ਹਾਂ
ਮੈਂ ਕਿਹਾ ਵਲਟੋਹਾ ਸਾਹਿਬ, ਜਦੋਂ ਮੈਂ ਰਿਪਲਾਈ ਕੀਤਾ ਕਿ ਭਾਜੀ ਚਲੋ ਠੀਕ ਹੈ, ਤੁਸੀਂ ਜਿਨ੍ਹਾਂ ਦੇ ਨੰਬਰ ਭੇਜਤੇ ਕਿ ਅਸੀਂ ਇਹਨਾਂ ਤੋਂ ਰਿਐਕਸ਼ਨ ਲੈ ਸਕਦੇ ਹਾਂ, ਬਹੁਤ ਵਧੀਆ, ਤੁਸੀਂ ਬਿਨਾਂ ਪੁੱਛੇ ਹੀ ਸਾਨੂੰ ਕਹਿ ਤਾ ਕਿ ਤੁਸੀਂ ਅਸੀਂ ਨਹੀਂ ਦੇ ਸਕਦੇ ਰਿਐਕਸ਼ਨ, ਤੁਸੀਂ akali dal ਦੇ ਇਹਨਾਂ ਆਗੂਆਂ ਤੋਂ ਲੈ ਸਕਦੇ ਹੋ ਰਿਐਕਸ਼ਨ।
ਹੂੰ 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 ਹੂੰ
ਪਰ ਵਲਟੋਹਾ ਸਾਹਿਬ ਤਾਂ akali dal ਦੇ ਆਗੂ ਹੀ ਹੈ ਨਹੀਂਗੇ। ਹਾਂ, ਉਹਨਾਂ ਦੀ ਨਿੱਜੀ ਹੁਣ ਹੋ ਗਈ ਹੈ ਥੋੜੀ ਪਰਸਨਲ, ਕਿ ਹੁਣ ਸਿੱਧਮ ਸਿੱਧਾ ਚੱਲਣ ਦਿਓ ਕਿ ਮੈਂ ਇਲਜ਼ਾਮ ਵੀ ਲਗਾਊਂਗਾ, ਮੈਂ ਇਹ ਵੀ ਕਰੂੰਗਾ।
ਹੂੰ ਹੂੰ
ਪਰ ਇਸ ਸਭ ਦੇ ਦਰਮਿਆਨ ਜੇਕਰ ਸ਼੍ਰੋਮਣੀ akali dal ਦੇ ਆਗੂ ਹੀ ਨੰਬਰ ਦੇ ਰਹੇ ਨੇ, ਤਾਂ ਇਹਦਾ ਮਤਲਬ ਫਿਰ ਤਮੀਲ ਤਾਂ ਹੋ ਨਹੀਂ ਰਹੀ ਕਿਸੇ ਵੀ ਪਾਸਿਓਂ ਹੁਕਮਾਂ ਦੀ, ਜਿਹੜੇ ਅਕਾਲ ਤਖਤ ਸਾਹਿਬ ਨੇ ਹੁਕਮ ਕੀਤੇ ਨੇ।
ਹੂੰ ਹੂੰ
ਤੇ ਫਿਰ ਅਸੀਂ ਇਹ ਕਹਿ ਦਈਏ ਕਿ ਅਸੀਂ ਤਾਂ ਝੁਕਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਹਾਂ, ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਤਾਂ ਫਿਰ ਇਹ ਤਾਂ ਦਾਅਵੇ ਫੋਕੇ ਹੀ ਰਹੇ।
ਜੀ ਹੂੰ ਸਮਰਪਿਤ ਵਾਲੀ ਗੱਲ ਤਾਂ ਵਿਵੇਕ ਇੱਥੇ ਜੇਕਰ ਕਰੀਏ ਤਾਂ ਸਮਰਪਿਤ ਕਹਿਣ ਨੂੰ ਹੀ ਸ਼ਬਦ ਰਹਿ ਗਿਆ, ਤੇ ਅੱਜ ਕੱਲ੍ਹ ਸਮਰਪਿਤ ਸ਼ਬਦ ਇਹਨਾਂ ਲੋਕਾਂ ਦੇ ਮੂੰਹ ਦੇ ਵਿੱਚੋਂ ਬੋਲਿਆ ਗਿਆ ਇੰਨਾ ਹਲਕਾ ਮਹਿਸੂਸ ਹੁੰਦਾ ਹੈ ਕਿ ਜਿਵੇਂ ਸਮਰਪਿਤ ਦੇ ਵਿੱਚੋਂ ਆਪਾਂ ਮੋਹਰਲਾ ਸੱਸਾ ਤੇ ਮੰਮਾ ਲਾ ਲਈਏ, ਉਸ ਤਰੀਕੇ ਦੇ ਨਾਲ ਇਹ ਸਾਰੀਆਂ ਸਥਿਤੀਆਂ ਇਸ ਵਕਤ ਬਣਦੀਆਂ ਦਿਖਾਈ ਦਿੰਦੀਆਂ ਨੇ ਇਹਨਾਂ ਦੇ ਮੂੰਹ ਦੇ ਵਿੱਚੋਂ ਬੋਲੇ ਗਏ ਸਮਰਪਿਤ ਸ਼ਬਦ ਦੇ ਨਾਲ। ਇਹ ਮੈਂ ਤਾਂ ਕਰਕੇ ਇੰਨੇ ਕੈੜੇ ਸ਼ਬਦਾਂ ਦੇ ਵਿੱਚ ਇਹ ਗੱਲ ਕਹਿ ਰਿਹਾ ਕਿਉਂਕਿ ਤਾਮੀਲ ਹੋਈ ਕਿਹੜੀ ਹੈ? ਤੁਸੀਂ ਵਿਰਸਾ ਸਿੰਘ ਵਲਟੋਹਾ ਹੋਰਾਂ ਦੀ ਗੱਲ ਕਰ ਰਹੇ ਹੋ। 2 ਦਸੰਬਰ 2024 ਨੂੰ ਜਿਸ ਤਰੀਕੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਸੱਚੇ ਤੇ ਉੱਚੇ ਤਖਤ ਤੋਂ ਫਰਮਾਨ ਹੋਇਆ, ਜਿਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਤਾੜਨਾਵਾਂ ਕੀਤੀਆਂ ਗਈਆਂ, ਉਸ ਫਰਮਾਨ ਦੇ ਵਿੱਚੋਂ ਗੱਲਾਂ ਪੂਰੀਆਂ ਕਿਹੜੀਆਂ ਹੋਈਆਂ ਨੇ? ਅਜੇ ਤੱਕ ਤਾਂ ਉਹ ਦਰਖਤ ਲਾਉਣ ਦੀ ਗੱਲ ਜਿਹੜੀ ਸਭ ਤੋਂ ਸੌਖੀ ਮੈਨੂੰ ਲੱਗਦੀ ਸੀ, ਭਲੇ ਦੀ ਗੱਲ ਜਾਂ ਫਿਰ ਕਹਿ ਲਈਏ ਕੁਦਰਤ ਨੂੰ ਬਚਾਉਣ ਦੀ ਗੱਲ, ਉਹ ਜਿਹੜੀ ਗੱਲ ਕੀਤੀ ਗਈ ਸੀ ਉਹਦੇ ਵਿੱਚੋਂ ਗਿਣਤੀ ਅਜੇ ਤੱਕ ਵੀ ਸਪਸ਼ਟ ਨਹੀਂ ਕਰ ਪਾਏ।
ਹੂੰ
ਤੇ ਆਪਾਂ ਵੀ ਪੰਜਾਬ ਦੇ ਵਿੱਚ ਹੀ ਰਹਿੰਦੇ ਹਾਂ, ਆਪਾਂ ਤਾਂ ਕਦੇ ਬੂਟਾ ਲੱਗਦਾ ਵੇਖਿਆ ਨਹੀਂ ਕਿ ਕੋਈ akali dal ਦਾ ਹੋਵੇ।
ਹੂੰ
ਮੋਟੇ ਤੌਰ ਦੇ ਉੱਪਰ ਆਪਾਂ ਨੂੰ ਕੁਝ ਕੁ ਚਿਹਰੇ ਤਾਂ ਯਾਦ ਹੀ ਨੇ, ਉਹਨਾਂ ਦੇ ਵਿੱਚੋਂ ਇੱਕ ਅੱਧਾ ਤਾਂ ਲਾਉਂਦਾ ਦੇਖੇ ਕਿ ਭਾਈ ਆਹ ਟਰਾਲੀ ਖੜੀ ਹੈ, 500 ਬੂਟਾ ਇੱਥੇ ਲੈ ਕੇ ਆਂਦਾ ਹੋਇਆ ਤੇ ਇਸ ਟਰਾਲੀ ਦੇ ਵਿੱਚੋਂ ਅਸੀਂ 500 ਦੀ ਸਾਨੂੰ ਸੇਵਾ ਲੱਗੀ ਸੀ, ਪਰ ਅਸੀਂ 5000 ਬੂਟੇ ਜਿਹੜੇ ਨੇ ਉਹ ਲਾਵਾਂਗੇ। ਪਰ ਇਹ ਸਭ ਦੇ ਨਾਲ ਕਿਤੇ ਨਾ ਕਿਤੇ ਇਹ ਬਹੁਤ ਵੱਡੇ ਪੱਧਰ ਦੇ ਉੱਪਰ ਕਹਿ ਲਈਏ ਕਿ ਇਸ ਚੀਜ਼ ਨੂੰ ਲੈ ਕੇ ਫਰਕ ਜ਼ਰੂਰ ਇਸ ਵਕਤ ਪੈਂਦਾ ਨਜ਼ਰ ਆ ਰਿਹਾ, ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਸਥਿਤੀਆਂ ਇਹ ਵੀ ਬਣਦੀਆਂ ਜਾ ਰਹੀਆਂ ਨੇ ਕਿ ਭਾਈ ਇਸ ਵਕਤ ਮਾਹੌਲ ਇਸ ਤਰੀਕੇ ਦਾ ਹੈ ਕਿ ਸ਼੍ਰੋਮਣੀ akali dal ਦੇ ਇਹਨਾਂ ਲੋਕਾਂ, ਆਗੂਆਂ, ਨੇਤਾਵਾਂ ਤੇ ਜਿਹੜੇ ਆਪਣੇ ਆਪ ਨੂੰ ਕਹਿ ਲਈਏ ਕਿ ਇਸ ਸ਼੍ਰੋਮਣੀ akali dal ਦੇ ਸਭ ਕੁਝ ਹੀ ਸਮਝਦੇ ਨੇ, ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲੇ ਹੋਏ ਵਕਤ ਜਿਹੜੇ ਨੇ, ਲਫ਼ਜ਼ ਜਿਹੜੇ ਨੇ, ਉਹ ਕਿਤੇ ਨਾ ਕਿਤੇ ਜ਼ਰੂਰ ਯਕੀਨ ਲਾਇਕ ਨਹੀਂ। ਇਹ ਤਾਂ ਕਰਕੇ ਨੇ ਕਿਉਂਕਿ ਉਹਨਾਂ ਦੇ ਵੱਲੋਂ ਹੁਕਮਾਂ ਦੀ ਤਾਮੀਲ ਤਾਂ ਕੋਈ ਵੀ ਨਹੀਂ ਕੀਤੀ ਗਈ। ਤੁਸੀਂ ਨੰਬਰ ਭੇਜਣ ਦੀ ਗੱਲ ਕਰਦੇ ਹੋ, ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਵਿਰਸਾ ਸਿੰਘ ਵਲਟੋਹਾ ਹੋਰਾਂ ਦੇ ਕੋਲੋਂ ਅਜੇ ਵੀ ਪੁੱਛ ਪ੍ਰਤੀਤ ਕੀਤੀ ਜਾਂਦੀ ਹੈ। ਹਾਲਾਂਕਿ ਨਿੱਜੀ ਤੌਰ ਦੇ ਉੱਪਰ ਕਿਹਦਾ ਕਿਸੇ ਦੇ ਨਾਲ ਕਿੰਨਾ ਕੁ ਪਿਆਰ ਹੈ ਇਹਦੇ ਉੱਪਰ ਤਾਂ ਅਸੀਂ ਕਿੰਤੂ ਨਹੀਂ ਕਰਦੇ, ਪਰ ਉਸ ਫਸੀਲ ਤੋਂ ਆਇਆ ਹੋਇਆ ਫੈਸਲਾ ਜਿਸ ਨੂੰ ਅਸੀਂ ਵਾਰ-ਵਾਰ ਇਹ ਢੰਡੋਰਾ ਹੀ ਕਹੂੰਗਾ ਕਿ ਪਿੱਟਦੇ ਹਾਂ ਕਿ ਭਾਈ ਅਸੀਂ ਇਸ ਫਸੀਲ ਨੂੰ ਸਮਰਪਿਤ ਹਾਂ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਿਰ ਝੁਕਾਉਂਦੇ ਹਾਂ, ਜੋ ਵੀ ਫਰਮਾਨ ਇੱਥੋਂ ਆਇਆ ਅਸੀਂ ਅੱਖਾਂ ਮੀਟ ਕੇ ਸਿਰ ਝੁਕਾ ਕੇ ਉਸ ਨੂੰ ਮੰਨਦੇ ਹਾਂ। ਪਰ ਉਹ ਬਿਆਨ, ਉਹ ਜਿਹੜੇ ਉੱਥੋਂ ਦਾਅਵੇ ਕੀਤੇ ਗਏ ਨੇ ਜਾਂ ਫਿਰ ਹੁਕਮ ਸੁਣਾਏ ਗਏ ਨੇ, ਉਹਨਾਂ ਦਾਅਵਿਆਂ ਦਾ, ਉਹਨਾਂ ਹੁਕਮਾਂ ਦੀ ਤਾਂ ਤੁਸੀਂ ਤਮੀਲ ਕਰਦੇ ਹੀ ਨਹੀਂ।
ਸੁਖਬੀਰ, ਇੱਕ ਆਖਰੀ ਸਵਾਲ ਤੁਹਾਡੇ ਤੋਂ ਲੈਣਾ ਚਾਹੂੰਗਾ, ਕਿਉਂਕਿ ਸਮਾਂ ਵੀ ਸਾਡਾ ਹੁਣ ਸਮਾਪਤੀ ਵੱਲ ਵੱਧ ਰਿਹਾ ਹੈ, ਕਿ ਜਿਸ ਤਰੀਕੇ ਦੇ ਨਾਲ ਹੁਣ ਝੰਡਾ ਲੋਕਾਂ ਨੇ ਸ਼੍ਰੋਮਣੀ akali dal ਦੇ ਅਗੇਂਸਟ ਚੱਕ ਲਿਆ ਹੈ, ਚਾਹੇ ਉਹ akali dal ਦੇ ਆਪਣੇ ਹੀ ਆਗੂ ਵੱਖ ਹੋ ਕੇ ਹੋ ਗਏ ਹੋਣ, ਕੀ ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਰੀਤ ਦੇ ਉੱਤੇ, ਜਿਸ ਰਾਹ ਦੇ ਉੱਤੇ ਇਸ ਵੇਲੇ SGPC ਚੱਲ ਰਹੀ ਹੈ, ਚਾਹੇ ਉਹ ਸਾਬਕਾ ਜਥੇਦਾਰਾਂ ਦੇ ਉੱਤੇ ਕਾਰਵਾਈ ਹੋਵੇ ਜਾਂ ਫਿਰ ਕਿਸੇ ਦੇ ਉੱਤੇ ਪਹਿਲਾਂ ਤੋਹਮਤਬਾਜ਼ੀ ਕਰ ਦਿਓ, ਫਿਰ ਉਹਦਾ ਕਰੈਕਟਰ ਅਸੈਸੀਨੇਸ਼ਨ ਕਰ ਦਿਓ, ਫਿਰ ਉਹਦੇ ਉੱਤੇ ਬਿਆਨਬਾਜ਼ੀਆਂ, ਕਿਰਦਾਰ ਕੁਸ਼ੀ ਕਰ ਦਿਓ ਤੇ ਮੁੜ ਕੇ ਉਹਨੂੰ ਫਿਰ ਸਾਈਡ ਜੇ ਨਾਲ ਪਿਆਰ ਜੇ ਨਾਲ ਲਾਂਭੇ ਕਰ ਦਿਓ, ਇਹ ਸਭ ਦੇ ਨਾਲ ਲੱਗਦਾ ਨਹੀਂ ਕਿ ਹੁਣ ਉਹ akali dal ਮੂਹਰੇ ਮੂਹਰੇ, ਪਿੱਛੇ ਪਿੱਛੇ SGPC, ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਝੰਡਾ ਜਿਹੜਾ ਆ ਉਹ SGPC ਦੇ ਵਿੱਚੋਂ ਵੀ ਚੁੱਕਿਆ ਹੋਇਆ ਦਿਖੂਗਾ?
ਹੂੰ ਹੂੰ ਹਾਂ। ਹੂੰ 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 ਹਾਂ ਬਿਲਕੁਲ, ਇਹ ਮੈਨੂੰ ਗੱਲ ਲੱਗਦਾ ਥੋੜ੍ਹੀ ਜਿਹੀ ਇੱਥੇ ਜੇਕਰ ਮੈਂ ਦਰੁਸਤ ਕਰਨ ਵਾਲੇ ਪਾਸੇ ਜਾਵਾਂ ਤਾਂ ਇਹ ਹੈ ਕਿ ਤੁਸੀਂ ਜਿਵੇਂ ਕਿਹਾ ਨਾ ਮੂਹਰੇ ਮੂਹਰੇ ਸ਼੍ਰੋਮਣੀ akali dal ਤੇ ਪਿੱਛੇ ਪਿੱਛੇ SGPC, ਪਰ ਅੱਜ ਦੇ ਸਮੇਂ ਦੇ ਵਿੱਚ ਜਾਂ ਫਿਰ ਬੀਤੇ ਕੱਲ੍ਹ ਜਿਹੜੀ ਮੀਟਿੰਗ ਹੋਈ, ਮੀਟਿੰਗ ਤੋਂ ਬਾਅਦ ਜਿਹੜਾ ਫੈਸਲਾ ਲਿਆ ਗਿਆ ਉਹਦੇ ਵਿੱਚ ਤਾਂ ਵਿਵੇਕ ਇਦਾਂ ਪ੍ਰਤੀਤ ਹੁੰਦਾ ਕਿ SGPC ਮੂਹਰੇ ਮੂਹਰੇ ਤੇ ਸ਼੍ਰੋਮਣੀ akali dal ਪਿੱਛੇ ਪਿੱਛੇ, ਤੇ ਦਬਕੇ ਮਾਰ ਕੇ ਇਹ ਗੱਲ ਕਹੀ ਜਾਂਦੀ ਹੋਵੇ ਕਿ ਭਾਈ ਆਹ ਫਲਾਣੀ ਗੱਲ ਇੰਨੀ ਕਹਿਣੀ ਹੈ, ਉਸ ਤੋਂ ਬਾਅਦ ਤਾਕੀ ਜ਼ੋਰ ਨਾਲ ਨੌਵਾ ਦੀ ਮਾਰਿਓ ਤੇ ਬੈਠ ਕੇ ਉੱਥੋਂ ਖਿਸਕਣ ਦੀ ਕਰਿਓ।
ਪਿੱਛੇ ਪਿੱਛੇ।
ਇਸੇ ਤਰੀਕੇ ਦੀਆਂ ਤਸਵੀਰਾਂ ਬੀਤੇ ਕੱਲ੍ਹ ਐਡਵੋਕੇਟ ਸਾਹਿਬ harjindersinghdhami ਹੋਰਾਂ ਦੀਆਂ ਨਿਕਲ ਕੇ ਸਾਹਮਣੇ ਆਈਆਂ, ਜਿਹੜੀਆਂ ਲਗਾਤਾਰ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ। ਤੇ ਇਹ ਵੱਡਾ ਸਵਾਲ ਤਾਂ ਇੱਥੇ ਜ਼ਰੂਰ ਉੱਠਦਾ ਕਿ ਇੱਕ ਦੂਸਰੇ ਦੇ ਨਾਲ ਮਿਲੀ ਭੁਗਤ ਦੀਆਂ ਜਿਹੜੀਆਂ ਚਰਚਾਵਾਂ ਛਿੜਦੀਆਂ ਸੀ ਤੇ ਕਿਤੇ ਕਤਾਈ ਕੁਝ ਕੁ ਲੋਕ ਜੇਕਰ ਇਹ ਸਾਰੀਆਂ ਚੀਜ਼ਾਂ ਨੂੰ ਨਾ ਵੀ ਮੰਨਦੇ ਹੋਣ ਤਾਂ ਉਹਨਾਂ ਨੂੰ ਬੀਤੇ ਕੱਲ੍ਹ ਦੀਆਂ ਕਾਰਵਾਈਆਂ ਤੋਂ ਜ਼ਰੂਰ ਸ਼ੱਕ ਤੇ ਸ਼ੰਕਾ ਹੋਇਆ ਕਿ ਭਾਈ ਜਿਹੜਾ ਜਿਹੜਾ ਬਾਦਲ ਧੜੇ ਦੇ ਖਿਲਾਫ ਬੋਲੇਗਾ ਕਿ ਉਹਦੇ ਉਹਦੇ ਉੱਤੇ ਉਸੇ ਤਰੀਕੇ ਦੇ ਨਾਲ ਕਾਰਵਾਈਆਂ ਹੋਣਗੀਆਂ, ਉਹਨੂੰ ਪਾਸੇ ਹੀ ਕਰ ਦਿੱਤਾ ਜਾਵੇਗਾ, ਉਹਨੂੰ ਸੋਚਣ ਵਿਚਾਰਨ ਦੇ ਲਈ ਜਾਂ ਫਿਰ ਕਿਸੇ ਤਰੀਕੇ ਦੇ ਨਾਲ ਉਹ ਪੰਥ ਦੇ ਕੋਲ ਆਪਣੀ ਗੱਲ ਰੱਖ ਸਕੇ ਉਸ ਦੇ ਵੀ ਕਾਬਲ ਨਹੀਂ ਛੱਡਿਆ ਜਾਣਾ, ਉਹਦਾ ਕਰੈਕਟਰ ਅਸੈਸੀਨੇਸ਼ਨ ਜਿਵੇਂ ਤੁਸੀਂ ਕਿਹਾ ਉਹ ਕੀਤਾ ਜਾਏਗਾ, ਉਸ ਦੇ ਕਿਰਦਾਰ ਦੇ ਉੱਪਰ ਕਿੰਤੂ ਪਰੰਤੂ ਕੀਤੇ ਜਾਣਗੇ, ਪਰਿਵਾਰ ਦੇ ਉੱਪਰ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀਆਂ ਗੱਲਾਂ ਕੀਤੀਆਂ ਜਾਣਗੀਆਂ, ਧਮਕੀਆਂ ਦਿੱਤੀਆਂ ਜਾਣਗੀਆਂ, ਜਾਤੀਵਾਦਕ ਸ਼ਬਦ ਜਿਹੜੇ ਨੇ ਉਹ ਬੋਲੇ ਜਾਣਗੇ। ਇਹ ਕਿੱਥੇ ਕੁ ਖੜਾ ਹੈ, ਕਿੱਥੇ ਕੁ ਖੜਾ ਹੈ akali dal ਦਾ ਉਹ ਤਮਾਮ ਸਿਧਾਂਤ ਜਿਹਦੇ ਉੱਪਰ ਕਹਿੰਦੇ ਸੀ ਕਿ ਸਾਡਾ ਇਤਿਹਾਸ ਜਿਹੜਾ ਲਾਸਾਨੀ ਹੈ, ਸਾਡਾ ਇਤਿਹਾਸ ਜਿਹੜਾ ਉਛਾਣਮੱਤ ਹੈ, ਮਾਣਮੱਤ ਹੈ। ਇਸ ਵਕਤ ਸ਼੍ਰੋਮਣੀ akali dal ਦੇ ਵੱਲੋਂ ਕੁਝ ਕੁ ਕਾਰਵਾਈਆਂ ਇਦਾਂ ਦੀਆਂ ਜ਼ਰੂਰ ਕੀਤੀਆਂ ਗਈਆਂ ਨੇ ਜਿਹੜੀਆਂ ਸੋਚ ਦਾ ਵਿਸ਼ਾ ਬਣਾਉਂਦੀਆਂ ਨੇ ਕਿ ਵਾਕਈ ਇਸੇ akali dal ਦੇ ਵਿੱਚੋਂ ਕੁਝ ਅਜਿਹੇ ਫਰਮਾਨ ਹੋਏ ਸੀ ਜਿਨ੍ਹਾਂ ਨੇ ਮਿਆਰੀ ਰੂਪ akali dal ਨੂੰ ਦਿੱਤਾ ਜਾਂ ਫਿਰ ਸਿਧਾਂਤਾਂ ਨੂੰ ਦਿੱਤਾ, ਤੇ ਉਹ ਸਿਧਾਂਤ ਅਜੇ ਤੱਕ ਵੀ ਕੁਝ ਲੋਕਾਂ ਦੇ ਵੱਲੋਂ ਇਹ ਕਹਿ ਕੇ ਮੰਨੇ ਜਾ ਰਹੇ ਨੇ ਕਿ ਭਾਈ ਅਸੀਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਰਹਾਂਗੇ, ਪਰ ਜਿਨ੍ਹਾਂ ਦੇ ਵੱਲੋਂ akali dal ਦੇ ਸਰਪ੍ਰਸਤ ਹੋਣ ਦੇ ਦਾਅਵੇ ਠੋਕੇ ਜਾ ਰਹੇ ਨੇ ਉਹਨਾਂ ਦੇ ਪੈਰ ਵੀ ਡਗਮਗਾ ਰਹੇ ਨੇ, ਉਹਨਾਂ ਦੇ ਜ਼ੁਬਾਨ ਦੇ ਵਿੱਚੋਂ ਨਿਕਲੇ ਹੋਏ ਸ਼ਬਦ ਜਿਹੜੇ ਨੇ ਉਹ ਵੀ ਇਕਸਾਰਤਾ ਦੇ ਵਿੱਚ ਨਹੀਂ। ਇਹ ਸਾਰੀਆਂ ਚੀਜ਼ਾਂ ਇਸ ਵਕਤ ਜ਼ਰੂਰ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। akali dal ਦੇ ਵੱਲੋਂ ਕੁਝ ਕੁ ਕਾਰਵਾਈਆਂ ਤਾਂ ਜ਼ਰੂਰ ਇਦਾਂ ਦੀਆਂ ਕੀਤੀਆਂ ਗਈਆਂ ਵਿਵੇਕ, ਕਿ ਜਿਹੜੀਆਂ ਕਿਤੇ ਨਾ ਕਿਤੇ ਜ਼ਰੂਰ ਸੋਚਣ ਦੇ ਲਈ ਮਜਬੂਰ ਕਰਦੀਆਂ ਨੇ। ਉਹ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਆਪ ਤਾਂ ਨਹੀਂ ਕੀਤੀ ਗਈ, SGPC ਦੇ ਵੱਲੋਂ ਕਰਵਾਈ ਗਈ ਜਿਹੜੀ ਕਾਰਵਾਈ ਹੈ, ਇਹ ਜ਼ਰੂਰ ਚਰਚਾ ਦਾ ਇਸ ਵਕਤ ਵਿਸ਼ਾ ਬਣੀ ਪਈ ਹੈ। ਤੇ ਚਰਚਾ ਦਾ ਵਿਸ਼ਾ ਤਾਂ ਕਰਕੇ ਵੀ ਬਣੀ ਪਈ ਹੈ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ 2 ਦਸੰਬਰ 2024 ਨੂੰ ਕੁਝ ਕਿਹੜੇ ਬੋਲ ਬੋਲੇ ਗਏ ਸੀ ਜਿਹੜੇ ਸ਼੍ਰੋਮਣੀ akali dal ਦੇ ਵੱਲੋਂ ਪਚਾਏ ਨਹੀਂ ਗਏ ਤੇ ਪਚਾਉਣ ਨਾ ਕਰਕੇ ਉਹਨਾਂ ਦੇ ਵੱਲੋਂ ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ, ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ ਤੇ ਉਹਨਾਂ ਦੇ ਕਰੈਕਟਰ ਦੇ ਉੱਪਰ ਹੁਣ ਰਿਪੋਰਟਾਂ ਜਗਜਾਰ ਕਰਕੇ ਜਿਹੜਾ ਹੈ ਉਹ ਕਿੰਤੂ ਪਰੰਤੂ ਕੀਤੇ ਜਾ ਰਹੇ ਨੇ।
ਸੋ ਫਰਕ ਤਾਂ ਪੈ ਗਿਆ ਹੈ, ਫਰਕ ਹੁਣ ਸਾਰੀ ਆਵਾਮ ਨੂੰ ਪਿਆ, ਸਾਰੇ ਪੰਥ ਨੂੰ ਪਿਆ, ਕਿਉਂਕਿ ਪੰਥ ਜਿਸ ਤਰ੍ਹਾਂ ਜਥੇਦਾਰਾਂ ਤੋਂ ਇਹ ਉਮੀਦ ਕਰ ਰਿਹਾ ਸੀ ਕਿ ਜਿਨ੍ਹਾਂ ਨੇ 2 ਦਸੰਬਰ ਦਾ ਫੈਸਲਾ ਬੜੀ ਸੂਝਵਾਨ ਦੇ ਤਰੀਕੇ ਨਾਲ ਲਿਆ, ਜਿਨ੍ਹਾਂ ਨੇ ਪੁਰਾਣਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਇਤਿਹਾਸ ਦੁਹਰਾਇਆ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਖਤ ਫੈਸਲਿਆਂ ਦੀ ਇੱਕ ਵਾਰੀ ਫਿਰ ਤੋਂ ਯਾਦ ਕਰਵਾਇਆ, ਜਿਨ੍ਹਾਂ ਨੇ ਜਥੇਦਾਰ ਫੂਲਾ ਸਿੰਘ ਹੋਰਾਂ ਦੀ ਯਾਦ ਦਵਾਈ ਹੈ ਤੇ।